ਦਮਦਮੀ ਟਕਸਾਲ ਅੱਜ ਦੋ ਵੱਡੀਆਂ ਕੌਮ ਦੀਆਂ ਸੰਸਥਾਵਾਂ ਜਿਨ੍ਹਾਂ ਦੇ ਵਿੱਚ ਸ਼ਾਇਦ ਆਪਸੀ ਗੱਲਬਾਤ ਹੋਵੇ, ਕਾਮਨਾ ਕਰਦੇ ਹਾਂ ਅਸੀਂ ਸ਼ਾਇਦ ਆਪਸੀ ਗੱਲਬਾਤ ਹੋਵੇ ਤੇ ਮਸਲੇ ਹੱਲ ਹੋਣ। ਖਾਸ ਕਰਕੇ ਤਿੰਨ ਸਿੰਘ ਸਾਹਿਬਾਨਾਂ ਵਾਸਤੇ ਇੱਕ ਪਾਸੇ ਅੰਤਰਿਮ ਕਮੇਟੀ ਵੱਲੋਂ ਤਿੰਨ ਸਿੰਘ ਸਾਹਿਬਾਨਾਂ ਨੂੰ ਲਾਹ ਦਿੱਤਾ ਜਾਂਦਾ ਵਾ ਤੇ ਉਧਰਲੇ ਪਾਸੇ ਟਕਸਾਲ, ਦਮਦਮੀ ਟਕਸਾਲ ਬਾਬਾ ਹਰਨਾਮ ਸਿੰਘ ਖਾਲਸਾ ਤੇ ਸੰਤ ਸਮਾਜ ਵੱਲੋਂ ਇਹ ਕਿਹਾ ਜਾ ਰਿਹਾ ਕਿ ਉਹਨਾਂ ਤਿੰਨ ਸਿੰਘਾਂ ਨੂੰ, ਸਿੰਘ ਸਾਹਿਬਾਨਾਂ ਨੂੰ ਮੁੜ ਬਹਾਲੀ ਕੀਤੀ ਜਾਵੇ। ਇਸ ਟਾਈਮ ਦਮਦਮੀ ਟਕਸਾਲ ਦੇ ਨੌਜਵਾਨ, ਦਮਦਮੀ ਟਕਸਾਲ ਦੇ ਮੁਖੀ, ਦਿੱਲੀ ਕਮੇਟੀ ਦੇ ਮੁਖੀ, ਹਰਿਆਣਾ ਕਮੇਟੀ ਦੇ, ਟਕਸਾਲ ਦੇ ਨੌਜਵਾਨ ਅਗਲੇ ਪਾਸੇ ਵਧ ਰਹੇ ਆ। ਇੱਥੋਂ ਤੱਕ ਗੱਡੀਆਂ ਆਈਆਂ ਹੋਣਗੀਆਂ ਸ਼ਾਇਦ। ਅਗਲੇ ਪਾਸੇ ਬਾਬਾ ਹਰਨਾਮ ਸਿੰਘ ਖਾਲਸਾ ਜੀ ਦਾ ਉਹ ਵੱਡਾ ਕਾਫਲਾ, ਜਿਹੜਾ ਕਾਫਲਾ ਤੇਜਾ ਸਿੰਘ ਸਮੁੰਦਰੀ ਹਾਲ ਪਾਸੇ ਵਧ ਰਿਹਾ ਵਾ, ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪ੍ਰਸ਼ਾਸਨ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਆ, ਗੱਲਬਾਤ ਕੀਤੀ ਜਾਂਦੀ ਆ, ਰਸਤੇ ਬਾਰੇ ਵੀ ਗੱਲਬਾਤ ਹੁੰਦੀ ਆ। ਇਸ ਟਾਈਮ ਦੇ ਉੱਤੇ ਬਿਲਕੁਲ ਉਸ ਰਸਤੇ ਦੇ ਵਿੱਚ ਜਿਹੜਾ ਗਲਿਆਰਾ ਵਾ, ਦਰਬਾਰ ਸਾਹਿਬ ਦੇ ਬਿਲਕੁਲ ਗਲਿਆਰੇ ਦੇ ਨੇੜੇ ਪਹੁੰਚ ਚੁੱਕੇ ਆ। ਇੱਕ ਵਾਰ ਮੈਂ ਗੁਰਮੀਤ ਨੂੰ ਕਹੂੰਗਾ ਪਿੱਛੇ ਦੀਆਂ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਦਿਓ। ਨਿਸ਼ਾਨ ਸਾਹਿਬ ਹੱਥਾਂ ਦੇ ਵਿੱਚ ਆ। ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ, ਹਾਂ, ਸ਼ਾਇਦ ਟ੍ਰੈਫਿਕ
ਕੀ ਕਰਦੇ ਤੁਸੀਂ? ਸਾਰੇ ਸਿੰਘ ਪਿੱਛੇ ਲੱਗ ਜਾਓ।
ਟ੍ਰੈਫਿਕ ਡਾਈਵਰਟ ਜਦੋਂ ਕਰਨ ਦੀ ਲੋੜ ਹੁੰਦੀ ਆ ਤੇ ਅਗਲੇ ਪਾਸੇ ਇਹ ਕਿਹਾ ਜਾਂਦਾ ਕਿ ਅਸੀਂ ਆਪਣੀ ਮਰਜ਼ੀ ਨਾਲ ਜਾਵਾਂਗੇ। ਇਸ ਟਾਈਮ ਫਿਰ ਇਸ਼ਾਰਿਆਂ 'ਚ ਗੱਲਬਾਤ ਹੈ। ਵੀਰ ਸਾਹਿਬ ਸਿੰਘ ਅਗਲੇ ਪਾਸੇ ਆ। ਬਾਬਾ ਹਰਨਾਮ ਸਿੰਘ ਜੀ ਇਸ ਟਾਈਮ ਉਤਰ ਚੁੱਕੇ ਆ ਆਪਣੇ ਕਾਫਲੇ ਦੇ ਵਿੱਚੋਂ, ਗੱਡੀ ਦੇ ਵਿੱਚੋਂ ਉਤਰ ਚੁੱਕੇ ਆ। ਬਾਬਾ ਹਰਨਾਮ ਸਿੰਘ ਖਾਲਸਾ ਜਿਹੜੇ ਕਿ ਇਸ ਟਾਈਮ ਤੇ ਆਪਣੀ ਗੱਡੀ ਦੇ ਵਿੱਚੋਂ ਉਤਰ ਚੁੱਕੇ ਆ।
ਬਾਬੇ ਬੇਨਤੀ।
ਨਹੀਂ, ਤੇਜਾ ਸਿੰਘ ਸਮੁੰਦਰੀ ਹਾਲ।
ਮੈਂ ਗੁਰਮੀਤ ਨੂੰ ਕਹੂੰਗਾ ਲਾਗੇ ਆ ਜਾਓ, ਤਸਵੀਰਾਂ ਲਾਗੇ ਦੀ ਆਣ ਕੇ ਜ਼ਰੂਰ ਦਿਖਾ ਦਿਓ। ਗੁਰਮੀਤ।
ਮਹਾਰਾਜ ਆ ਹੱਥ ਜੋੜੇ ਬਾਬਾ ਜੀ।
ਬੇਨਤੀ ਹੈ, ਗੱਲ ਸੁਣੋ ਮੇਰੀ।
ਬਾਬੇ ਬੇਨਤੀ ਹੈ, ਸਾਡੀ ਬੇਨਤੀ।
ਨਹੀਂ ਨਹੀਂ ਨਹੀਂ, ਇਦਾਂ ਨਹੀਂ ਹੋਣਾ।
ਸਾਡੀ ਬੇਨਤੀ ਬੱਚੇ, ਹਾਂ
ਨਹੀਂ ਭਾਜੀ, ਆਪਾਂ ਉੱਥੇ ਜਾਣਾ।
ਤੁਸੀਂ ਤੁਹਾਡਾ ਮੈਸੇਜ ਸ਼ਾਂਤੀਪੂਰਨ ਆ ਬਾਬਾ, ਬੇਨਤੀ ਹੈ ਕਰੇ ਕਰੇ
ਹਾਂਜੀ
ਪ੍ਰਸ਼ਾਸਨ ਨਾਲ ਗੱਲ ਕਰੋ ਤਾਂ ਬਾਬੇ ਦਾ।
ਬੇਨਤੀ ਸਾਡੀ ਪ੍ਰਵਾਨ ਕਰੋ, ਬੇਨਤੀ ਪ੍ਰਵਾਨ ਕਰੋ,
ਭਰਾ, ਤੁਸੀਂ ਪਾਸੇ ਹਟ ਜਾਓ, ਸੰਤਾਂ ਨੂੰ ਅੱਗੇ ਕਰੋ ਯਾਰ।
ਮਹਾਂਪੁਰਸ਼
ਬੇਨਤੀ ਕਰੋ ਜੀ।
ਤੁਸੀਂ ਸਾਨੂੰ ਨਾ ਜੀ ਸਮੁੰਦਰੀ ਹਾਲ ਜਾਣ ਦਿਓ, ਬੇਨਤੀ ਆ, ਸਾਡਾ ਪ੍ਰੋਗਰਾਮ
ਵਾਹਿਗੁਰੂ ਜੀ।
ਚਲੋ ਸਾਰਾ ਆਪਾਂ
ਉੱਥੇ।
ਸਾਰੇ ਸਿੰਘਾਂ ਨੂੰ ਬੇਨਤੀ ਹੈ ਭਾਈ, ਪਿੱਛੋਂ ਕੋਈ ਧੱਕਾ ਨਾ ਮਾਰੇ।
ਹਾਂਜੀ ਬਾਬਾ ਜੀ।
ਗੁਰਮੀਤ, ਥੋੜਾ ਅੱਗੇ ਆ ਜਾਓ। ਮੈਂ ਤਸਵੀਰਾਂ ਅੱਗੇ ਦੀਆਂ ਕਹਿ ਰਿਹਾ ਕਿ ਥੋੜਾ ਅੱਗੇ ਦੀਆਂ ਤਸਵੀਰਾਂ ਦਿਖਾ ਦਿਓ।
ਜਾਂਦੇ ਗੱਲ ਨਹੀਂ ਚੰਗੀ ਸਾਨੂੰ ਜਾਣ ਅੰਦਰੋਂ ਦੀ।
ਨਹੀਂ, ਸ਼ਾਂਤਮਈ ਬਾਬਾ ਜੀ, ਆਪਾਂ ਸਾਰੇ ਚੀਜ਼ ਨੂੰ
ਸਾਡੀ ਬੇਨਤੀ ਪ੍ਰਵਾਨ ਕਰੋ
ਨਹੀਂ ਨਹੀਂ, ਦੇਖੋ
ਕਰਨਾ ਉੱਥੇ।
ਦੇਖੋ, ਬੇਨਤੀ ਹੈ ਐਸਐਸਪੀ ਸਾਹਿਬ ਜੀ, ਅਸੀਂ ਸ਼ਾਂਤਮਈ ਧਰਨਾ ਦੇਣਾ, ਸਤਨਾਮ ਵਾਹਿਗੁਰੂ ਦਾ ਜਾਪ ਕਰਨਾ, ਕੋਈ ਗਲਤ ਕੰਮ ਨਹੀਂ ਉੱਥੇ ਕਰਨਾ।
ਜੀ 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 ਜੀ।
ਬਾਬਾ ਜੀ। ਆਪ ਨਹੀਂ ਅਸੀਂ ਬਾਬਾ ਜੀ ਆਪਾਂ ਨਾ
ਮਰਜ਼ਾਦਾ ਦੀ ਉਲੰਘਣਾ ਨਹੀਂ ਅਸੀਂ ਕਰਨੀ।
ਇਸੇ ਕਰਕੇ ਬੇਨਤੀ ਬਾਬਾ ਜੀ,
ਜਿੱਥੇ ਮਤਲਬ ਰਸਤਾ ਸਾਫ਼ ਹੈ, ਸੰਗਤਾਂ ਡਿਸਟਰਬ ਨਾ ਹੋਣ, ਤੁਸੀਂ ਵੀ ਸੰਗਤਾਂ ਜਾਣ ਆਏ ਹੋ, ਬੇਨਤੀ ਅਸੀਂ ਰੂਟ ਰਾਹ ਕਲੀਅਰ, ਵੀਆਈਪੀ ਰੂਟ ਹੈ ਜੀ, ਸਾਰਾ ਵੀਆਈਪੀ ਰੂਟ ਆ ਬਾਬਾ ਜੀ, ਵੀਆਈਪੀ ਰੂਟ ਆ ਸਾਰਾ ਵੀਆਈਪੀ ਰੂਟ ਆ, ਸੀਐਮ ਸਾਰੇ ਇੱਧਰ ਜਾਂਦੇ ਆ।
ਹਾਂ ਸਾਰੀ ਤੁਹਾਡੇ ਮਹਾਂਪੁਰਸ਼ਾਂ ਦੇ ਸਾਰਿਆਂ ਦੇ ਰਾਹ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਕੀਤਾ। ਇੱਧਰ ਹੀ ਆ। ਆਹ ਵੀਆਈਪੀ, ਇਹ ਸਾਰੇ ਵੀਆਈਪੀ ਰੂਟ, ਇਧਰੋਂ ਗੱਡੀ, ਗੱਡੀਆਂ ਵੀ, ਗੱਡੀ ਵੀ ਜਾ ਸਕਦੀ ਸਾਰੀ, ਗੱਡੀ ਵੀ ਇਧਰੋਂ,
ਦੇਖੋ, ਅਸੀਂ ਤੁਹਾਨੂੰ ਸਹਿਯੋਗ ਦੇ ਰਹੇ ਪ੍ਰਸ਼ਾਸਨ ਨੂੰ, ਬੇਨਤੀ ਆ ਤੁਸੀਂ ਵੀ ਇਦਾਂ ਨਾ ਕਰੋ, ਜ਼ਿਆਦਾ
ਨਹੀਂ ਭਾਈ ਆਪ ਆ
ਇਧਰੋਂ ਬਾਬਾ ਜੀ ਗੱਡੀ ਵੀ ਨਾਲ ਚੱਲ ਜਾਣੀ ਇਧਰੋਂ ਸਾਰੀ,
ਬੇਨਤੀ ਆ।
ਇੱਧਰ ਦੀ ਗੱਡੀ ਵੀ ਜਾਊਗੀ, ਗੱਡੀ ਵੀ
ਇਧਰੋਂ ਇਧਰੋਂ ਬਾਬਾ ਜੀ
ਸਾਡੀ ਬੇਨਤੀ ਉਹ ਸਾਡੇ
ਬੇਨਤੀ ਹੈ ਤੁਸੀਂ
ਸਾਡੀ ਬਾਬਾ ਜੀ, ਬਾਬਾ ਜੀ ਸਾਡਾ, ਹਾਂਜੀ
ਆਓ ਸਾਡੇ ਐਵੇਂ ਵੇਖੋ, ਅਸੀਂ ਭਾਈ ਲక్ష్ਮਣ ਸਿੰਘ ਦੇ ਪਰਿਵਾਰ ਚ ਸਾਡੀ ਇੰਨੀ ਬੇਨਤੀ ਪ੍ਰਵਾਨ ਵੱਲ ਕਰੋ ਜੀ, ਕਿਰਪਾ ਕਰੋ, ਆਓ।
ਸਾਡਾ
ਕਰੇ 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 ਆ ਦਾਦੂ ਸਾਹਿਬ, ਬਾਬਾ ਜੀ ਬੇਨਤੀ ਪ੍ਰਵਾਨ ਕਰਨੀ ਆਪ ਐਂ
ਉਹ ਕਹਿੰਦੇ ਅੱਗੇ ਜਾਣ ਨਹੀਂ ਦੇਣਾ ਹੈਗਾ।
ਬਾਬਾ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ, ਨਹੀਂ, ਸਾਡਾ ਪ੍ਰੋਗਰਾਮ ਇਹੋ ਹੀ ਆ, ਅਸੀਂ ਸਮੁੰਦਰੀ ਹਾਲ ਹੀ ਜਾਣਾ।
ਇਧਰੋਂ ਜੀ
ਅਤੇ ਇੱਧਰ ਦੀ ਲੈ, ਇੱਧਰ ਦੀ,
ਹਾਂ,
ਨਹੀਂ, ਇਧਰੋਂ ਇਧਰੋਂ ਬਾਬਾ ਜੀ ਰਸਤਾ ਇਧਰੋਂ ਸਾਰਾ, ਇੱਕ ਤੇ ਗੱਡੀ ਵੀ ਅੱਗੇ ਜਾ ਸਕਦੀ ਬਾਬਾ ਜੀ, ਇਧਰੋਂ ਰਾਹ ਵੀ ਠੀਕ ਆ, ਵੀਆਈਪੀ ਰਸਤਾ ਸਾਰਾ ਇਹੀ ਹੈ ਬਾਬਾ ਜੀ ਇਧਰੋਂ ਦੇ ਜਿਹੜਾ
ਇੱਧਰ ਦੀ ਯਾਰ। ਭਾਜੀ ਵਡਾਲਾ ਸਾਹਿਬ, ਬੇਨਤੀ ਪ੍ਰਵਾਨ ਕਰੋ ਸਾਡੀ।
ਹਾਂ, ਸਾਡੇ ਤੁਹਾਡੇ
ਵੇਖੋ ਆਪਾਂ ਵੀ ਆਪਾਂ ਸਿੱਖ ਪਰ ਨਹੀਂ ਨਹੀਂ, ਆ ਨਾਲ ਹੀ ਆ ਇੱਕ ਉਹਨਾਂ ਹੀ ਰਸਤਾ, ਇੱਕ ਵੀ ਨਹੀਂ।
ਅਸੀਂ ਕੋਈ ਫਰਕ ਨਹੀਂ।
ਨਹੀਂ,
ਇਹ ਸਿੱਧਾ ਆ, ਤੁਸੀਂ ਸਾਨੂੰ ਜਾਣ ਕੇ ਕਨਵਰਟ ਕਰਦੇ ਆ। ਇਹ ਸਿੱਧਾ ਆ ਇਥੋਂ, ਇਹ ਜਲਿਆਂ ਵਾਲੇ ਬਾਗ।
ਆ ਬੇਨਤੀ ਪਰ ਸਾਡੀ ਬੇਨਤੀ ਪ੍ਰਵਾਨ ਕਰੋ, ਬੇਨਤੀ ਪ੍ਰਵਾਨ ਆ ਜਾਓ, ਨਾਲ ਹੀ ਆ ਜੀ।
ਸਾਡੀ ਬੇਨਤੀ।
ਆ ਦੋ ਗਾ ਜੀ, ਦੋ ਬੇ
ਵਾਹਿਗੁਰੂ, ਆਓ ਜੀ।
ਧੱਕਾ ਕਰ ਰਹੇ ਸਾਡੇ ਨਾਲ।
ਦੋ, ਨਹੀਂ ਨਹੀਂ
ਨਹੀਂ ਨਹੀਂ, ਵਾਹਿਗੁਰੂ ਜੀ,
ਨਹੀਂ ਨਹੀਂ,
ਨਹੀਂ, ਬੇਨਤੀ ਕਰੋ, ਬੇਨਤੀ
ਦੇਖੋ, ਇੱਕ ਮਿੰਟ, ਮੇਰੀ ਬੇਨਤੀ
ਅਸੀਂ ਬੇਨਤੀ ਸਿਰਫ,
ਬੇਨਤੀ
ਮੰਨੋ ਤੁਸੀਂ।
ਸਾਡੀ ਬੇਨਤੀ ਬਾਬਾ ਜੀ ਤੁਹਾਨੂੰ ਸਿਰਫ
ਹੈਂ, ਆ ਚੱਲ ਗੱਡੀ ਨੂੰ ਐ ਨੂੰ ਭੇਜ ਦਿੰਦੇ, ਸਾਨੂੰ ਜਾਣ ਦਿਓ।
ਬਾਬਾ ਜੀ ਏਦਾਂ ਹੈ, ਅਸੀਂ ਤੁਹਾਡੇ ਨਾਲ ਇਧਰੋਂ ਹੀ ਆ ਬਾਬਾ ਜੀ, ਅਸੀਂ ਨਾਲ ਹੀ ਇਸ ਪਾਸਿਓਂ ਸਾਡੀ, ਹਾਂ ਥੋੜਾ
ਸਾਡੀ ਬੇਨਤੀ ਪ੍ਰਵਾਨ, ਕਿਰਪਾ ਕਿਰਪਾ ਕਰ ਲਓ ਜੀ, ਕਰ ਲਓ, ਕਰ ਲਓ, ਗਰਮੀ ਵੈਸਾ
ਬਾਬਾ ਜੀ ਮਹਾਰਾਜ ਆ ਜਾਓ ਇਧਰੋਂ, ਬਾਬਾ ਜੀ ਇਧਰੋਂ ਆ ਜਾਓ।
ਹਾਂਜੀ,
ਉਹ ਚੱਲੇ
ਬਾਬਾ ਇਹੀ ਤੁਹਾਡੇ ਨਾਲ, ਇਹੀ ਇਧਰੋਂ ਸਾਰਾ ਅਗਲੇ ਪਾਸੇ ਚੱਲਨੇ, ਗੱਡੀ ਜਿੱਦਾਂ ਉਧਰ ਨਾਲ ਹੀ ਲਾ ਦੇ, ਠੀਕ ਹੈ, ਨਾਲ ਲਾ ਕੇ ਬਾਬਾ ਜੀ, ਨਾਲੇ ਸਤਨਾਮ ਵਾਹਿਗੁਰੂ ਨਾਲ। ਉਧਰ ਪਿੱਛੇ ਸੰਗਤ ਬੜੀ ਵੱਖਰੀ ਹੋ ਜਾਂਦੀ, ਫਿਰ ਉਹ ਵੱਖਰੀ ਹੋ ਜਾਣੀ ਦੋ ਦੋ ਗਰੁੱਪ ਜੇ, ਇਧਰੋਂ ਇੱਕੋ ਜਿਹੇ ਚੱਲ ਜਾਂਦੇ ਆਪਾਂ।
ਮੇਰੀ ਬੇਨਤੀ ਸੀ, ਦੇਖੋ ਅਸੀਂ ਪ੍ਰੋਗਰਾਮ ਦਿੱਤਾ ਸਮੁੰਦਰੀ ਹਾਲ ਦਾ, ਸਾਨੂੰ ਉੱਥੇ ਜਾਣ ਦਿਓ, ਨਾ ਰੋਕੋ। ਬੇਨਤੀ ਆ ਸਾਡੀ ਵੀ ਤੁਹਾਡੇ ਅੱਗੇ, ਅਸੀਂ ਤੁਹਾਨੂੰ ਜ਼ਿੰਮੇਵਾਰੀ ਲੈਂਦੇ ਆ, ਕੋਈ ਉੱਥੇ ਗਲਤ ਕੰਮ ਨਹੀਂ ਹੁੰਦਾ।
ਸਾਡੀ ਤੁਸੀਂ ਵੱਡੇ
ਸਾਡੀ ਬੇਨਤੀ ਪ੍ਰਵਾਨ ਅਸੀਂ ਨਹੀਂ, ਸਾਡੇ ਉੱਪਰ ਬੇਨਤੀ ਪ੍ਰਵਾਨ ਹੈ ਜੀ।
ਅਸੀਂ ਸ਼ਾਂਤਮਈ ਧਰਨੇ ਦਾ ਪ੍ਰੋਗਰਾਮ ਲਿਖਿਆ ਹੋਇਆ।
ਸਾਡੀ ਰਿਕੁਐਸਟ ਇਹ ਆ ਵੀ ਕਿਰਪਾ ਕਰਕੇ ਨਾ ਆਹ ਰਸਤਾ ਅਸੀਂ ਲਾਇਆ ਜੀ।
ਫਿਰ ਇੱਧਰ ਦੀ ਤੁਸੀਂ ਲੈ ਕੇ ਜਾਓਗੇ ਸਾਨੂੰ
ਹਾਂਜੀ, ਅਸੀਂ ਨਾਲ ਆ ਬਾਬਾ ਜੀ ਤੁਹਾਡੇ, ਅਸੀਂ ਨਾਲ ਤੁਹਾਡੇ
ਸਮੁੰਦਰੀ ਹਾਲ ਲੈ ਕੇ ਜਾਓਗੇ ਇੱਧਰ ਦੀ?
ਅਸੀਂ ਉੱਥੇ ਜਾਣਾ ਜੀ ਆਪਾਂ ਦੂਜੇ ਤੇ।
ਦਰਬਾਰ ਸਾਹਿਬ ਆਪਾਂ ਇਧਰੋਂ ਤੁਸੀਂ, ਅਸੀਂ ਚੱਲਦੇ ਚੱਲਦੇ ਬਾਬਾ ਜੀ, ਅਸੀਂ ਚੱਲਦੇ।
ਚਲੋ ਕਿੱਥੇ ਲੈ ਕੇ ਜਾਵਾਂਗੇ ਜੀ ਬਾਬਾ, ਕਿੱਥੇ ਲੈ ਕੇ ਜਾਵਾਂਗੇ?
ਇਹਦਾ ਮੈਂ ਫਿਰ ਇੱਕ ਬੇਨਤੀ ਆ, ਆਪਾਂ ਬੇਨਤੀ ਆ ਜੀ ਪਲਾਜੇ ਦਾ ਇੱਜ਼ਤ।
ਆਓ ਆਓ ਜੀ, ਚਲੋ ਜੀ।
ਕਿੱਥੇ ਲੈ ਕੇ ਚੱਲਦੇ ਇੱਧਰੋਂ ਦੀ?
ਚਲੋ ਚਲੋ।
ਹੁਣ ਤੁਹਾਡੀ ਜ਼ਿੰਮੇਵਾਰੀ ਜੀ ਹੈ ਜੀ ਭਾਜੀ, ਵੇਖੋ ਇੱਧਰ ਸਹਿਯੋਗ ਦੇ ਰਹੇ ਤੁਹਾਨੂੰ ਅਸੀਂ।
ਵਾਹਿਗੁਰੂ ਜੀ, ਨਾਲ ਨਾਲ ਅਸੀਂ ਤੁਹਾਡੇ ਨਾਲ ਬਾਬਾ ਜੀ ਜਾ ਰਹੇ ਹਾਂ।
ਉਧਰ ਉਹਨਾਂ ਜਾਮ 'ਚ ਹੀ
ਤੁਸੀਂ ਅੱਗੇ ਲੱਗੋ ਨਾ।
ਆਓ ਪਹਿਲਾਂ ਮਹਾਂਪੁਰਸ਼ਾਂ ਨੂੰ ਅੱਗੇ ਆਣਾ ਦਿਓ।
ਹੈਲੋ।
ਇਸ ਟਾਈਮ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਆ ਬਾਬਾ ਹਰਨਾਮ ਸਿੰਘ ਦੀ। ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਅਸੀਂ ਤੁਹਾਨੂੰ ਤੇਜਾ ਸਿੰਘ ਸਮੁੰਦਰੀ ਹਾਲ ਲੈ ਕੇ ਜਾਵਾਂਗੇ। ਪ੍ਰਸ਼ਾਸਨ ਵੱਲੋਂ ਜਿਹੜੀ ਬੇਨਤੀ ਸੀ, ਜਿਹੜੀ ਤੁਸੀਂ ਰਿਕਾਰਡਿੰਗ ਸੁਣੀ ਆ ਹੁਣੇ ਹੀ, ਪ੍ਰਸ਼ਾਸਨ ਨੇ ਆਪ ਮੰਨਿਆ ਕਿ ਰਸਤਾ ਇਹੋ ਹੀ ਆ, ਦੂਜੇ ਪਾਸੋਂ ਦੀ ਨਾ ਜਾਇਆ ਜਾਵੇ। ਇਸ ਟਾਈਮ ਦੇ ਉੱਤੇ ਸਾਡੇ ਨਾਲ ਦਮਦਮੀ ਟਕਸਾਲ ਤੋਂ ਹੀ ਵੀਰ ਨਾਲ ਸੀ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ।
ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਹੁਣੇ ਪ੍ਰਸ਼ਾਸਨ ਦੀ ਗੱਲਬਾਤ ਹੋਈ ਸੀ ਕਿ ਅਸੀਂ ਤੁਹਾਨੂੰ ਤੇਜਾ ਸਿੰਘ ਸਮੁੰਦਰੀ ਹਾਲ ਲੈ ਕੇ ਜਾਵਾਂਗੇ। ਬਾਬਾ ਜੀ ਕਹਿੰਦੇ ਅਸੀਂ ਤਾਂ ਸ਼ਾਂਤਮਈ ਜਾਣਾ ਵਾ ਕੋਈ।
ਸਾਡਾ ਕੋਈ ਰੋਸ ਮੁਜ਼ਾਹਰਾ ਜਾਂ ਕੋਈ ਇਸ ਤਰ੍ਹਾਂ ਦਾ ਪ੍ਰੋਟੈਸਟ ਨਹੀਂ ਹੈ। ਸਾਡਾ ਸਿਰਫ ਇੰਨਾ ਹੈ ਕਿ ਅਸੀਂ ਗੁਰੂ ਹਰਿਮੰਦਰ ਸਾਹਿਬ, ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨੀ ਹੈ ਕਿ ਇਹ ਜਿਹੜੀ ਸ਼੍ਰੋਮਣੀ ਕਮੇਟੀ ਪੰਥ ਵਿਰੋਧੀ ਕਾਰਜ ਕਰ ਰਹੀ ਹੈ, ਸਤਿਗੁਰੂ ਮਹਾਰਾਜ ਨੂੰ ਸੁਮੱਤ ਬਖਸ਼ਣ, ਤਾਂ ਜੋ ਇਹ ਪੰਥ ਦੀ ਚੜ੍ਹਦੀ ਕਲਾ ਜਿਹੜੇ ਕਾਰਜ ਅੱਜ ਪੁੱਠੇ ਪਾਸੇ ਕਰ ਰਹੇ ਆ, ਉਹ ਪੰਥ ਦੀ ਚੜ੍ਹਦੀ ਕਲਾ ਦੇ ਕਾਰਜ ਕਰ ਸਕਣ। ਸਾਡਾ ਸਿਰਫ ਮਕਸਦ ਇੰਨਾ ਹੀ ਹੈ ਕਿ ਅਸੀਂ ਇਹਨਾਂ ਦੇ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਆ, ਉਹਨਾਂ ਇੱਕ ਹਲੂਣਾ ਦੇ ਕੇ ਜਗਾ ਸਕੀਏ ਕਿ ਤੁਹਾਨੂੰ ਪੰਥ ਨੇ ਪੰਥਕ ਕੰਮ ਕਰਨ ਲਈ ਚੁਣਿਆ, ਨਾ ਕਿ ਤੁਹਾਨੂੰ ਪੰਥ ਵਿਰੋਧੀ ਕੰਮ ਕਰਨ ਵਾਸਤੇ ਚੁਣਿਆ। ਸਾਡਾ ਤਾਂ ਮਕਸਦ ਸਿਰਫ ਇੰਨਾ ਹੀ ਸੀਗਾ।
ਤਿੰਨ ਸਿੰਘ ਸਾਹਿਬਾਨ ਦੇ ਬਹਾਲੀ ਦੀ ਗੱਲ ਕਰ ਰਹੇ ਹੋ, ਇਹ ਬਾਬਾ ਜੀ ਨਾਲ ਹੁਣੇ ਗੱਲ ਹੋਈ ਸੀ, ਕਹਿੰਦੇ ਓਨਾ ਚਿਰ ਸੰਘਰਸ਼ ਕਰਾਂਗੇ ਅਸੀਂ ਵੀ ਜਿੰਨਾ ਚਿਰ ਤਿੰਨ ਸਿੰਘ ਸਾਹਿਬਾਨਾਂ ਦੀ ਬਹਾਲੀ ਨਹੀਂ ਹੁੰਦੀ। ਕਹਿੰਦੇ ਅਸੀਂ ਇਸੇ ਤਰ੍ਹਾਂ ਰੋਸ ਧਰਨਾ ਜਾਰੀ ਰੱਖਾਂਗੇ।
ਨਹੀਂ, ਜਿਹੜਾ ਅਕਸਰ ਤਾਂ ਪੰਥ ਵਿੱਚ ਸਭ ਤੋਂ ਜਿਹੜਾ ਪੰਥ ਵਿਰੋਧੀ ਕਾਰਜ ਇਹੀ ਮੰਨਿਆ ਜਾ ਰਿਹਾ ਨਾ ਕਿ ਜਿਹੜੇ ਸਿੰਘ ਸਾਹਿਬਾਨਾਂ ਨੇ 2 ਦਸੰਬਰ ਨੂੰ ਫੈਸਲਾ ਪੰਥ ਦੀਆਂ ਭਾਵਨਾਵਾਂ ਦੇ ਮੁਤਾਬਕ ਕੀਤਾ ਹੈ, ਉਹ ਹੀ ਤਿੰਨੇ ਸਿੰਘ ਸਾਹਿਬਾਨ ਵਾਰੀ-ਵਾਰੀ ਕਰਕੇ ਸਾਰੇ ਲਾਹ ਦਿੱਤੇ ਗਏ ਆ, ਜਿਹਦੇ ਨਾਲ ਸਿੱਖ ਸੰਗਤਾਂ ਦੇ ਮਨ 'ਚ ਭਾਰੀ ਰੋਸ ਹੈ। ਉਹ ਸਿੱਖ ਸੰਗਤਾਂ ਨਹੀਂ ਚਾਹੁੰਦੀਆਂ ਕਿ ਸਿੰਘ ਸਾਹਿਬਾਨਾਂ ਦੀ ਇਸ ਤਰ੍ਹਾਂ ਦੀ ਬਰਖਾਸਤੀ ਹੋਵੇ, ਨਾ ਹੀ ਸੰਗਤਾਂ ਇਹ ਚਾਹੁੰਦੀਆਂ ਕਿ ਜਿਸ ਤਰ੍ਹਾਂ ਕੁਲਦੀਪ ਸਿੰਘ ਗੜਗੱਜ ਦੀ ਦੂਜੀ ਤਾਜਪੋਸ਼ੀ ਕੀਤੀ ਹੈ ਵੀ ਉਸ ਤਰ੍ਹਾਂ ਦੀ ਤਾਜਪੋਸ਼ੀ ਪੰਥ 'ਚ ਹੋਵੇ। ਇਹੀ ਤਾਂ ਮੇਨ ਮਕਸਦ ਆ। ਜਿੰਨਾ ਚਿਰ ਇਹ ਨਹੀਂ ਪੂਰਾ ਹੁੰਦਾ, ਓਨਾ ਚਿਰ ਸੰਘਰਸ਼ ਜਾਰੀ ਰਹਿਣਾ, ਆਟੋਮੈਟਿਕ ਰਹੂਗਾ।
ਧੰਨਵਾਦ ਭਾਈ ਸਾਹਿਬ ਜੀ। ਇਸ ਟਾਈਮ ਟਕਸਾਲ ਦੇ ਵੀਰ ਮਿਲੇ ਸੀ, ਨਾਲ ਜੁੜੇ ਸੀ, ਉਹਨਾਂ ਕਿਹਾ ਕਿ ਕੁਲਦੀਪ ਸਿੰਘ ਕੜਗੱਜ ਦੀ ਜਿਵੇਂ ਤਾਜਪੋਸ਼ੀ ਹੋਈ ਆ, ਉਸ ਤਰ੍ਹਾਂ ਨਹੀਂ ਸੀ ਹੋਣੀ ਚਾਹੀਦੀ। ਨਾਲ ਨਾਲ ਉਹ ਕਹਿੰਦੇ ਕਿ ਤਿੰਨ ਸਿੰਘ ਸਾਹਿਬਾਨ, ਜਿਹੜੇ ਕਿ ਤਿੰਨ ਸਿੰਘ ਸਾਹਿਬਾਨ ਦੀ ਸੇਵਾ ਮੁਕਤੀ ਕੀਤੀ ਗਈ ਆ, ਉਹ ਵੀ ਸੇਵਾ ਮੁਕਤੀ ਇਸ ਤਰ੍ਹਾਂ ਨਹੀਂ ਸੀ ਹੋਣੀ ਚਾਹੀਦੀ। ਇਸ ਟਾਈਮ ਪ੍ਰਸ਼ਾਸਨ ਵੱਲੋਂ ਜ਼ਰੂਰ ਰੋਕਾਂ ਲਾਈਆਂ ਹੋਈਆਂ ਵਾ, ਪਰ ਦੂਜੇ ਪਾਸੇ ਦੀ ਗੱਲ ਕਰਦੇ ਆ, ਦਮਦਮੀ ਟਕਸਾਲ ਵੱਲੋਂ ਉਹ ਰੋਕ ਤੋੜ ਕੇ ਅਗਲੇ ਪਾਸੇ ਵਧਣ ਦੀ ਕੋਸ਼ਿਸ਼, ਕਿਉਂਕਿ ਟ੍ਰੈਫਿਕ ਦੂਜੇ ਪਾਸੇ ਨੂੰ, ਲੋਕਾਂ ਨੂੰ ਦੂਜੇ ਪਾਸੇ ਨੂੰ ਜਾਣ ਦੀ ਗੱਲ ਹੋਈ ਸੀ, ਪਰ ਹੁਣ ਉਹੋ ਹੀ ਗਲਿਆਰਾ, ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ, ਗਲਿਆਰੇ ਰਾਹੀਂ ਅਗਲੇ ਪਾਸੇ ਵਧਿਆ ਜਾ ਰਿਹਾ ਵਾ। ਇਹ ਤਸਵੀਰਾਂ ਤੁਸੀਂ ਜਿਹੜੇ ਕਿ ਦਰਬਾਰ ਸਾਹਿਬ ਨੂੰ ਜਾਂਦਾ ਹੋਇਆ ਰਸਤਾ, ਮੈਂ ਸਾਹਮਣੇ ਦੀ ਤਸਵੀਰ ਦਿਖਾ ਦਿਓ ਗੁਰਮੀਤ। ਇਸ ਟਾਈਮ ਜਲਿਆਂਵਾਲਾ ਬਾਗ, ਜਲਿਆਂਵਾਲਾ ਬਾਗ ਦੇ ਬਿਲਕੁਲ ਨੇੜੇ ਆ। ਜਲਿਆਂਵਾਲੇ ਬਾਗ ਤੋਂ ਕੋਸ਼ਿਸ਼ ਕੀਤੀ ਸੀ ਪ੍ਰਸ਼ਾਸਨ ਵੱਲੋਂ ਕਿ ਸਿੱਧੇ ਰਸਤੇ ਥਾਈਂ ਰੋਕਣ ਤੋਂ ਬਾਅਦ ਦੇ ਵਿੱਚ ਬੇਨਤੀ ਕੀਤੀ ਗਈ। ਬਾਬਾ ਹਰਨਾਮ ਸਿੰਘ ਨੇ ਕਿਹਾ ਕਿ ਅਸੀਂ ਤੇਜਾ ਸਿੰਘ ਸਮੁੰਦਰੀ ਹਾਲ ਹੀ ਜਾਣਾ, ਜਿੱਧਰ ਦਾ ਵੀ ਤੁਹਾਨੂੰ ਰਸਤਾ ਲੱਗਦਾ ਉਧਰ ਸਾਨੂੰ ਲੈ ਕੇ ਜਾਓ, ਪਰ ਇਸ ਟਾਈਮ ਦੇ ਉੱਤੇ ਤੇਜਾ ਸਿੰਘ ਸਮੁੰਦਰੀ ਹਾਲ ਨੂੰ ਜਾਣ ਵਾਸਤੇ ਬਿਲਕੁਲ ਉਹੀ ਮੇਨ ਰਸਤਾ ਜਿਹੜਾ ਗਲਿਆਰਾ ਵਾ, ਗਲਿਆਰੇ ਦੇ ਰਾਹੀਂ ਜਾਇਆ ਜਾ ਰਿਹਾ ਵਾ। ਇਸ ਟਾਈਮ ਜਿਹੜੀ ਇਹ ਤਸਵੀਰ ਆ ਦਮਦਮੀ ਟਕਸਾਲ ਦੇ ਮੁੱਖ ਬੁਲਾਰੇ ਨਾਲ ਆ, ਦਮਦਮੀ ਟਕਸਾਲ ਦੇ ਸਿੰਘ ਨਾਲ ਆ, ਦਮਦਮੀ ਟਕਸਾਲ ਦੇ ਮੁਖੀ ਨਾਲ ਆ, ਬਾਬਾ ਹਰਨਾਮ ਸਿੰਘ ਜੀ ਖਾਲਸਾ। ਜੇ ਗੱਲ ਕਰੀਏ ਬਾਬਾ ਦਾਦੂਵਾਲ ਜੀ ਦੀ, ਉਹ ਨਾਲ ਆ, ਹਰਮੀਤ ਸਿੰਘ ਕਾਲਕਾ ਜਿਹੜੇ ਕਿ ਨਾਲ ਆ, ਅਗਲੇ ਪਾਸੇ ਚੱਲ ਰਹੇ ਆ, ਤੇ ਨਾਲ ਨਾਲ ਆਮ ਲੋਕ ਜਿਨ੍ਹਾਂ ਨੂੰ ਕਾਲ ਦਿੱਤੀ ਗਈ ਸੀ, ਖਾਸ ਕਰਕੇ ਸੰਤ ਸਮਾਜ ਨਾਲ ਚੱਲਿਆ ਵਾ, ਨੌਜਵਾਨਾਂ ਦਾ ਇੱਕ ਵੱਡਾ ਕਾਫਲਾ। ਪ੍ਰਸ਼ਾਸਨ ਵੱਲੋਂ ਪੂਰੀਆਂ ਕੋਸ਼ਿਸ਼ਾਂ ਕਿ ਅਗਲੇ ਪਾਸੇ ਸ਼ਾਂਤਮਈ ਮਾਹੌਲ ਰਹੇ, ਬੇਨਤੀਆਂ ਵੀ ਕੀਤੀਆਂ ਜਾ ਰਹੀਆਂ ਵਾ। ਬਾਬਾ ਜੀ ਕਹਿੰਦੇ ਕਿ ਬਿਲਕੁਲ ਅਸੀਂ ਸ਼ਾਂਤਮਈ ਜਾਵਾਂਗੇ, ਅਗਲੇ ਪਾਸੇ ਸ਼ਾਂਤਮਈ ਰਹੂਗਾ ਸਾਰਾ ਕੁਝ ਹੀ, ਪਰ ਸਾਨੂੰ ਕੇਵਲ ਤੇਜਾ ਸਿੰਘ ਸਮੁੰਦਰੀ ਹਾਲ ਵਾਲੇ ਪਾਸੇ ਜਾਣ ਦਿੱਤਾ ਜਾਵੇਗਾ। ਗੁਰਮੀਤ, ਇੱਕ ਵਾਰੀ ਤਸਵੀਰ ਦਿਖਾ ਦਿਓ, ਇੱਥੋਂ ਦਰਬਾਰ ਸਾਹਿਬ ਦੇ ਦਰਸ਼ਨ ਹੋਣੇ ਚਾਲੂ ਹੋ ਚੁੱਕੇ ਆ। ਪ੍ਰਸ਼ਾਸਨ ਦੀ ਦੌੜ ਭੱਜ ਓਨੀ ਵੱਧ ਰਹੀ ਆ ਜਿੰਨਾ ਹੀ ਤੇਜਾ ਸਿੰਘ ਸਮੁੰਦਰੀ ਹਾਲ ਨੇੜੇ ਆ।
ਜਿਵੇਂ ਜਿਵੇਂ ਤੇਜਾ ਸਿੰਘ ਸਮੁੰਦਰੀ ਹਾਲ ਨੇੜੇ ਆ ਰਿਹਾ, ਉਹ ਪ੍ਰਸ਼ਾਸਨ ਦੀ ਦੌੜ ਭੱਜ ਜ਼ਰੂਰ ਵੱਧ ਰਹੀ ਆ। ਅਗਲੇ ਪਾਸੇ ਪ੍ਰਸ਼ਾਸਨ ਫਿਰ ਮੌਜੂਦ ਹੋ ਜਾਂਦਾ, ਉਧਰਲੇ ਪਾਸੇ ਪਿੱਛੇ ਦਮਦਮੀ ਟਕਸਾਲ ਦੇ ਆਗੂ ਸਹਿਬਾਨ, ਦਮਦਮੀ ਟਕਸਾਲ ਦੇ ਨੌਜਵਾਨ ਅਗਲੇ ਪਾਸੇ ਵਧਣ ਦੀਆਂ ਪੂਰੀਆਂ ਕੋਸ਼ਿਸ਼ਾਂ ਤੇ ਨਾਲ ਤੇਜਾ ਸਿੰਘ ਸਮੁੰਦਰੀ ਹਾਲ, ਜਿੱਥੇ ਕਿ ਰੋਸ ਧਰਨਾ ਦੇਣਾ ਵਾ, ਦਮਦਮੀ ਟਕਸਾਲ ਵੱਲੋਂ ਰੋਸ ਧਰਨਾ ਵਾ। ਇਹ ਰੋਸ ਧਰਨਾ ਉਸ ਜਗ੍ਹਾ ਦੇ ਉੱਤੇ ਪਹੁੰਚਣ ਦੀਆਂ ਕੋਸ਼ਿਸ਼ਾਂ ਤੁਸੀਂ ਵੇਖ ਸਕਦੇ ਹੋ। ਇੱਕ ਵੱਡਾ ਕਾਫਲਾ ਸੀ ਜਿਹੜਾ, ਉਸ ਕਾਫਲੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਬਿਲਕੁਲ ਦਰਬਾਰ ਸਾਹਿਬ ਦੇ ਨੇੜੇ ਪਹੁੰਚ ਚੁੱਕੇ ਹਾਂ। ਤੇਜਾ ਸਿੰਘ ਸਮੁੰਦਰੀ ਹਾਲ ਜੇ ਆਪਾਂ ਇਸੇ ਤਰ੍ਹਾਂ ਹੀ ਪੈਦਲ ਚੱਲਦੇ ਜਾਂਦੇ ਹਾਂ ਤਾਂ 2 ਤੋਂ 3 ਮਿੰਟ ਦੇ ਵਿੱਚ, ਵੱਧ 4 ਮਿੰਟ ਲੱਗਣਗੇ ਤੇਜਾ ਸਿੰਘ ਸਮੁੰਦਰੀ ਹਾਲ ਵਾਲੇ ਪਾਸੇ। ਇਸ ਟਾਈਮ ਫੇਰ ਅਗਲੇ ਪਾਸੇ ਪ੍ਰਸ਼ਾਸਨ ਤੇ ਨਾਲ ਦਮਦਮੀ ਟਕਸਾਲ ਦੇ ਮੁੱਖ ਬੁਲਾਰੇ ਬਾਬਾ ਸੁਖਦੇਵ ਸਿੰਘ ਜੀ ਜਿਹੜੇ ਅਗਲੇ ਪਾਸੇ ਪਹੁੰਚੇ ਆ ਫੇਰ, ਕਿਉਂਕਿ ਰਸਤਾ ਵੇਖਿਆ ਜਾਂਦਾ ਵਾ, ਜਿਹੜੇ ਰਸਤੇ ਥਾਣੀ ਸੰਗਤਾਂ ਨੇ ਆਉਣਾ ਵਾ, ਅਗਲੇ ਪਾਸੇ ਪਹੁੰਚ ਜਾਂਦੇ ਆ। ਬਾਬਾ ਸੁਖਦੇਵ ਸਿੰਘ ਜੀ, ਪ੍ਰਸ਼ਾਸਨ ਦੀ ਫੇਰ ਅਗਲੇ ਪਾਸੇ ਦੌੜ ਭੱਜ। ਇੱਧਰ ਵੀ ਸ਼ਾਇਦ ਬੈਰੀਕੇਡਿੰਗ ਕੀਤੀ ਗਈ ਸੀ। ਅਗਲੇ ਪਾਸੇ ਨੂੰ ਹੁਣ ਜਿਹੜਾ ਕਿ ਮੇਨ ਐਂਟਰੈਂਸ ਆ ਦਰਬਾਰ ਸਾਹਿਬ ਦੀ। ਹਾਂਜੀ ਭਾਈ ਸਾਹਿਬ, ਕਿਵੇਂ ਲੱਗਦਾ ਤੁਹਾਨੂੰ ਜੋ ਕੁਝ ਹੋਇਆ 2 ਤਰੀਕ ਤੋਂ ਲੈ ਕੇ ਹੁਣ ਤੱਕ, ਬਾਬਾ ਜੀ ਦਾ ਬਿਆਨ ਕਿ 3 ਸਿੰਘ ਸਾਹਿਬਾਨਾਂ ਦੀ ਨਿਯੁਕਤੀ ਹੋਵੇ, ਨਹੀਂ ਤੇ ਰੋਸ ਧਰਨਾ ਇਸੇ ਤਰ੍ਹਾਂ ਚੱਲੂਗਾ?
ਤੁਸੀਂ ਦੇਖ ਹੀ ਰਹੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਜੋ ਕਿ ਸਿੱਖ ਸੰਗਤਾਂ ਵਿੱਚ ਭਾਰੀ ਰੋਸ ਪਾ ਰਿਹਾ ਜਾ ਰਿਹਾ ਹੈ, ਜਿਸ ਵਿੱਚ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਮੁਖੀ ਭਿੰਡਰਾਂ ਦੀ ਅਗਵਾਈ ਥੱਲੇ ਸਮੂਹ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਸਮੁੱਚਾ ਸੰਤ ਸਮਾਜ, ਸਮੁੱਚੇ ਦੇਸ਼ਾਂ ਵਿਦੇਸ਼ਾਂ ਦੀ ਸੰਗਤ, ਜਿਨ੍ਹਾਂ ਵਿੱਚ ਭਾਰੀ ਰੋਸ ਹੈ ਕਿ ਸਾਡੇ ਜਥੇਦਾਰਾਂ ਦੀ ਨਿਯੁਕਤੀ ਮਾਣ ਮਰਜ਼ਾਦਾ ਬਹਾਲ ਕੀਤੀ ਜਾਵੇ ਅਤੇ ਜੋ ਸਿੰਘ ਸਾਹਿਬਾਨਾਂ ਨੂੰ ਬੇਇੱਜ਼ਤ ਕਰਕੇ ਲਾਇਆ ਗਿਆ ਉਹਨਾਂ ਨੂੰ ਅੱਜ ਦਾ ਜੋ ਆਮ ਇਜਲਾਸ, ਬਜਟ ਇਜਲਾਸ ਜੋ ਚੱਲ ਰਿਹਾ, ਉਸ ਵਿੱਚ ਮਤਾ ਪਾ ਕੇ ਉਹਨਾਂ ਦੀ ਬਹਾਲੀ ਕੀਤੀ ਜਾਵੇ ਤੇ ਨਹੀਂ ਤਾਂ ਇਹ ਸੰਗਤਾਂ ਦਾ ਰੋਹ ਦਿਨੋਂ ਦਿਨ ਵੱਧਦਾ ਜਾਵੇਗਾ ਤੇ ਇਸ ਦਾ ਸਾਹਮਣਾ ਕਰਨਾ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਮੁਸ਼ਕਲ ਹੋ ਜਾਊਗਾ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਸੁਖਜੀਤ ਸਿੰਘ ਢਪਈ ਜੀ।
ਸੁਖਜੀਤ ਸਿੰਘ ਢਪਈ ਸਾਡੇ ਨਾਲ ਜੁੜੇ ਸੀ, ਕਹਿੰਦੇ ਕਿ ਇਹ ਰੋਹ ਆ ਸੰਗਤਾਂ ਦਾ, 3 ਸਿੰਘ ਸਾਹਿਬਾਨਾਂ ਨੂੰ ਲਾਹ ਦਿੱਤਾ ਜਾਂਦਾ ਵਾ, ਇਹ ਰੋਹ ਸੀ ਤੇ ਰੋਹ ਪਣਪਿਆ ਵਾ ਅੱਜ। ਤੇ ਦਮਦਮੀ ਟਕਸਾਲ ਦੇ ਮੁਖੀ ਅਗਲੇ ਪਾਸੇ ਚੱਲੇ ਆ, ਸੰਤ ਸਮਾਜ ਨਾਲ ਆ, ਦਿੱਲੀ ਕਮੇਟੀ ਨਾਲ ਆ ਤੇ ਹਰਿਆਣਾ ਕਮੇਟੀ। ਜਦੋਂ ਬਾਬਾ ਹਰਨਾਮ ਸਿੰਘ ਨੂੰ ਪੁੱਛਿਆ ਗਿਆ ਕਿ ਇਹ ਸਾਰਾ ਕੁਝ ਪਲੈਨਡ ਆ, ਤੇ ਬਾਬਾ ਹਰਨਾਮ ਸਿੰਘ ਕਹਿੰਦੇ ਕਿ 25 ਕੁ ਸਾਲ ਰਾਜ ਕੀਤਾ ਸੀ, ਕਹਿੰਦੇ ਪੰਜ ਪੰਜ ਵਾਰੀ ਮੁੱਖ ਮੰਤਰੀ ਬਣੇ ਸੀ। ਜਗਰੂਪ, ਇਹ ਸਾਰੀ ਗੱਲ ਨੂੰ ਕਿਵੇਂ ਵੇਖਦੇ ਹੋ? ਇੱਕ ਪਾਸੇ ਬਾਬਾ ਜੀ ਦਾ ਤੰਜ, ਪਰ ਉਹਨਾਂ ਵੱਲੋਂ ਕਿਹਾ ਗਿਆ ਕਿ 25 ਸਾਲ ਦਾ ਰਾਜ ਭਾਗ, ਉਦੋਂ ਤੁਸੀਂ ਵੀ ਬੀਜੇਪੀ ਤੇ ਆਰਐਸਐਸ ਦੀਆਂ ਪੀਂਘਾਂ ਝੂਟਦੇ ਰਹੇ ਹੋ।
ਨਹੀਂ, ਇਹ ਕੋਈ ਦੋ ਰਾਏ ਨਹੀਂ ਰਹੀ। ਜਿਵੇਂ ਅਕਾਲੀ ਦਲ ਦੀਆਂ ਜਿੰਨੀਆਂ ਸਰਕਾਰਾਂ ਰਹੀਆਂ, ਜਦੋਂ ਵੀ ਸੱਤਾ 'ਚ ਆਈਆਂ, ਬੀਜੇਪੀ ਨਾਲ ਜਾਂ ਉੱਪਰ ਸੈਂਟਰ 'ਚ ਦੇਖਦੇ ਸੀ, ਸੈਂਟਰ 'ਚ ਜਿਹਦੀ ਸੱਤਾ ਉਹਦੇ ਨਾਲ ਅਲਾਈਅੰਸ ਕਰਦੇ ਨੇ ਤੇ ਉਹਦੇ ਨਾਲ ਅਲਾਈਅੰਸ ਕਰਕੇ ਇਹ ਸਰਕਾਰਾਂ ਹਮੇਸ਼ਾ ਸੱਤਾ 'ਚ ਆਉਂਦੇ ਨੇ। ਜਿਵੇਂ ਬਾਬਾ ਹਰਨਾਮ ਸਿੰਘ ਹੁਣਾਂ ਨੇ ਪਹਿਲਾਂ ਇੰਟਰਵਿਊ 'ਚ ਕਿਹਾ ਕਿ ਜਿਹੜੀਆਂ ਸਰਕਾਰਾਂ, ਇਹੀ ਸਰਕਾਰਾਂ ਜਿਹਦਾ ਵਿਰੋਧ ਹੁਣ ਅਸੀਂ ਕਰ ਰਹੇ ਹਾਂ, ਇਹ ਪਹਿਲਾਂ ਹੁਣ ਸਾਡੇ ਤੇ ਆਰਐਸਐਸ ਦਾ ਇਲਜ਼ਾਮ ਲਾਉਂਦੇ ਰਹੇ, ਪਹਿਲਾਂ ਇਹੀ ਪੀਂਘਾਂ ਝੂਟਦੀਆਂ ਰਹੀਆਂ ਨੇ 25 ਸਾਲ। ਉਹਨਾਂ ਨੇ ਇਹ ਗੱਲ ਕਹੀ ਕਿ ਪਿਛਲੀਆਂ ਜਿਹੜੀਆਂ 2-3 ਸਰਕਾਰਾਂ ਅਕਾਲੀ ਦਲ ਦੀਆਂ ਰਹੀਆਂ, ਉਹ ਆਰਐਸਐਸ ਨਾਲ ਰਲ ਕੇ, ਬੀਜੇਪੀ ਨਾਲ ਰਲ ਕੇ, ਬੀਜੇਪੀ ਦੀ ਜਮਾਤ ਹੈ ਆਰਐਸਐਸ, ਦੋਵੇਂ ਇੱਕ ਹੈ ਤੇ ਉਹਨਾਂ ਨਾਲ ਰਲ ਕੇ ਹੀ ਇੱਥੇ ਜਿਹੜੇ ਅਕਾਲੀ ਦਲ ਦੀਆਂ ਸਰਕਾਰਾਂ ਪੰਜਾਬ 'ਚ ਇਸੇ ਤਰ੍ਹਾਂ ਹੀ ਚੱਲਦੀਆਂ ਰਹੀਆਂ।
ਪਰ ਸਾਡੇ ਨਾਲ ਹੋਰ ਵੀ ਮੀਡੀਆ ਭਾਈਚਾਰਾ ਸਾਡਾ ਮੌਜੂਦ ਆ, ਕੋਸ਼ਿਸ਼ ਕਰਦੇ ਹੋਏ ਆ ਗੱਲਬਾਤ ਜਾਰੀ ਰੱਖੀ ਆਪਾਂ। ਦਿੱਲੀ ਕਮੇਟੀ ਪਹੁੰਚ ਚੁੱਕੀ, ਹਰਿਆਣਾ ਕਮੇਟੀ ਪਹੁੰਚ ਚੁੱਕੀ ਹੈ। ਗੁਰਚਰਨ ਸਿੰਘ ਗਰੇਵਾਲ ਕਹਿੰਦੇ ਪਲੈਨਡ ਧਰਨਾ, ਕਹਿੰਦੇ ਦਿੱਲੀ ਨੇ ਧਰਨਾ ਲਾਇਆ ਹੋਇਆ। ਸਭਰਾ ਸਾਹਿਬ, ਕਿਵੇਂ ਵੇਖਦੇ ਇਸ ਚੀਜ਼ ਨੂੰ?
ਬਾਈ ਜੀ, ਸਭ ਤੋਂ ਪਹਿਲਾਂ ਤਾਂ ਵੱਡਾ ਸਵਾਲ ਹੈ, ਜੇ ਤੁਸੀਂ ਦਿੱਲੀ ਦਾ ਨਾਮ ਦਿੰਦੇ ਤੇ ਕਈ ਦਹਾਕੇ ਤੁਹਾਡਾ ਅਲਾਈਅੰਸ ਰਿਹਾ ਕਿ ਉਦੋਂ ਦਿੱਲੀ ਕਿੱਥੇ ਸੀ? ਉਦੋਂ ਵੀ ਉਹੀ ਬੀਜੇਪੀ ਹੈ ਨਾ, ਉਹੀ ਬੀਜੇਪੀ ਦੇ ਲੀਡਰ ਆ। ਤੇ ਵੱਡਾ ਸਵਾਲ ਇਹ ਵੀ ਜਿਹੜਾ ਤੁਸੀਂ ਜਥੇਦਾਰ ਸਾਹਿਬਾਨ ਨੂੰ ਜਿੱਦਾਂ ਲਾਉਣੇ ਹੋ, ਕਿਸੇ ਲੀਡਰ ਨੇ ਕਮੈਂਟ ਕੀਤਾ ਸੀ ਵੀ ਜਿੱਦਾਂ ਮੰਡੀ ਬੋਰਡ ਦਾ ਚੇਅਰਮੈਨ ਲਾਈਦਾ ਹੈ ਨਾ, ਇਦਾਂ ਜਥੇਦਾਰਾਂ ਨੂੰ ਤੁਸੀਂ ਲਾ ਰਹੇ ਹੋ। ਸਵਾਲ ਤੇ ਆਪਣੇ ਆਪ ਹੋਣਗੇ ਨਾ ਵੀ ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਜਥੇਦਾਰਾਂ ਨੂੰ ਲਾਓਗੇ ਤੇ ਉਹਦੇ ਵਿੱਚ ਬਹੁਤ ਵੱਡੇ ਸਵਾਲੀਆ ਚਿੰਨ੍ਹ ਵੀ ਲੱਗ ਜਾਂਦੇ ਆ। ਪਰ ਅੱਜ
ਸਭਰਾ ਸਾਹਿਬ, ਮੈਂ ਤੁਹਾਡੀ ਗੱਲ ਰੋਕਦਾ, ਹੁਣ ਬੈਰੀਕੇਡਿੰਗ ਖੁੱਲੂਗੀ? ਪਿਛਲੀ ਬੈਰੀਕੇਡਿੰਗ ਜਿਹੜੀ ਸੀ ਵੱਡੇ ਆਫੀਸਰ ਸਾਹਿਬਾਂ ਨੇ ਆਪ ਖੁਲਵਾਈ ਸੀ, ਇਹ ਬੈਰੀਕੇਡਿੰਗ ਕੀ ਲੱਗਦਾ ਤੁਹਾਨੂੰ? ਸਤਿੰਦਰ ਸਿੰਘ ਵੀ ਇਸ ਟਾਈਮ ਦੇ ਉੱਤੇ ਮੁੱਖ ਅਫਸਰ ਸਾਹਿਬਾਨ ਆ, ਸਰਦਾਰ ਹਰਪਾਲ ਸਿੰਘ ਇੱਥੇ ਪਹੁੰਚੇ ਹੋਏ ਆ। ਕੀ ਬੈਰੀਕੇਡਿੰਗ ਕਿ ਜਾਂ ਹੋਰ ਟ੍ਰੈਫਿਕ ਡਿਵਾਈਡ ਹੋਇਆ ਜਾਊਗਾ ਲੱਗਦਾ, ਕੀ ਲੱਗਦਾ?
ਬਿਲਕੁਲ, ਆਪਾਂ ਦੇਖਿਆ ਹੀ ਆ ਕਿੰਨੀਆਂ ਬੈਰੀਕੇਡਿੰਗ ਰਸਤੇ ਦੇ ਵਿੱਚ ਲਾਈਆਂ ਗਈਆਂ, ਕਿਉਂਕਿ ਜਿਹੜੀਆਂ ਬੈਰੀਕੇਡਿੰਗ ਆ ਪ੍ਰਸ਼ਾਸਨ ਨੇ ਆਰਜੀ ਤੌਰ ਤੇ ਜਿਹੜਾ ਇਹਨਾਂ ਦਾ ਇੱਕ ਪ੍ਰੋਪੇਗੈਂਡਾ ਹੁੰਦਾ ਉਸ ਅਨੁਸਾਰ ਲਾਈਆਂ ਤੇ ਸਿੱਖ ਸੰਗਤ ਦੇ ਮਨਾਂ ਦੇ ਵਿੱਚ।
ਸਭਰਾ ਸਾਹਿਬ, ਮੈਨੂੰ ਲੱਗਦਾ ਅਗਲੇ ਪਾਸੇ ਵਧਣਾ ਪਊਗਾ, ਇਧਰਲੇ ਪਾਸਿਓਂ ਕੋਸ਼ਿਸ਼ ਕਰਦੇ ਹਾਂ ਆਪਾਂ ਅਗਲੇ ਪਾਸੇ ਜਾਣ ਦੀ। ਹਾਂ, ਤਸਵੀਰਾਂ ਵੇਖ ਸਕਦੇ ਹਾਂ, ਬੈਰੀਕੇਡਿੰਗ ਸੀ ਪਰ ਦੂਜੇ ਪਾਸਿਓਂ ਦੀ ਚਾਲੇ ਪਾ ਚੁੱਕੇ ਆ। ਸਰਦਾਰ ਹਰਪਾਲ ਸਿੰਘ ਜਿਨ੍ਹਾਂ ਦੀ ਮੈਂ ਗੱਲ ਕੀਤੀ ਸੀ, ਇੱਕ ਬੈਰੀਕੇਡਿੰਗ ਹਰਪਾਲ ਸਿੰਘ ਨੇ ਆਪ ਖੁਲਾਈ ਸੀ, ਹੁਣ ਕਹਿੰਦੇ ਬੰਦੇ ਦੇ ਦਿਓ ਅਗਲੇ ਪਾਸੇ ਪਹੁੰਚ ਜਾਈਏ। ਦੌੜ ਭੱਜ ਪ੍ਰਸ਼ਾਸਨ ਦੀ ਵੀ ਚੱਲ ਰਹੀ ਆ, ਪ੍ਰਸ਼ਾਸਨ ਦੇ ਹੱਥਾਂ ਪੈਰਾਂ ਨੂੰ ਪੈ ਚੁੱਕੀ ਆ ਕਿ ਕੀ ਤੇਜਾ ਸਿੰਘ ਸਮੁੰਦਰੀ ਹਾਲ ਕੇਵਲ 2 ਮਿੰਟ ਦਾ ਰਸਤਾ ਵਾ। ਬਾਬਾ ਹਰਨਾਮ ਸਿੰਘ ਖਾਲਸਾ, ਸੰਤ ਸਮਾਜ ਤੇ ਨਿਹੰਗ ਸਿੰਘ ਜਥੇਬੰਦੀਆਂ, ਰਸਤਾ ਦੂਜੇ ਪਾਸੇ ਦੀ ਆ ਗਿਆ ਕਿਉਂਕਿ ਇਧਰ ਬੈਰੀਕੇਡਿੰਗ ਸੀ, ਦੂਜੇ ਰਸਤੇ ਥਾਣੀ ਪਹੁੰਚਦੀਆਂ ਵਾ। ਵੱਡੇ ਅਫਸਰ ਸਾਹਿਬਾਨ ਜਿਹੜੇ ਆ ਉਹ ਆਪਣੀ ਦੌੜ ਭੱਜ ਕਰ ਰਹੇ ਆ ਕਿ ਤੇਜਾ ਸਿੰਘ ਸਮੁੰਦਰੀ ਹਾਲ ਤੋਂ ਪਹਿਲੋਂ ਪਹਿਲੋਂ ਬਾਬਾ ਹਰਨਾਮ ਸਿੰਘ ਨਾਲ ਕੋਈ ਗੱਲਬਾਤ ਕੀਤੀ ਜਾ ਸਕੇ। ਪਰ ਬਾਬਾ ਹਰਨਾਮ ਸਿੰਘ ਖਾਲਸਾ ਇੱਕ ਗੱਲ ਤੇ ਅੜੇ ਹੋਏ ਆ, ਨਾਲ ਉਹਨਾਂ ਦਾ ਸੰਤ ਸਮਾਜ ਆ ਕਿ ਅਸੀਂ ਤੇਜਾ ਸਿੰਘ ਸਮੁੰਦਰੀ ਹਾਲ ਪਹੁੰਚਣਾ। ਹੁਣੇ ਥੋੜੀ ਦੇਰ ਪਹਿਲੋਂ ਗੱਲਬਾਤ ਹੋਈ ਸੀ ਪ੍ਰਸ਼ਾਸਨ ਨਾਲ, ਵਾਅਦਾ ਕੀਤਾ ਗਿਆ ਸੀ, ਰਿਕਾਰਡਿੰਗ ਦੇ ਵਿੱਚ ਕਿਹਾ ਗਿਆ ਸੀ, ਉਸ ਟਾਈਮ ਦੇ ਉੱਤੇ Akaal Channel ਦਾ ਕੇਵਲ ਇੱਕੋ ਹੀ ਕੈਮਰਾ ਚੱਲ ਰਿਹਾ ਸੀ, ਉਹ 'ਚ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਅੱਗੇ ਵਧਣ ਦਿਓ, ਅਸੀਂ ਸ਼ਾਂਤਮਈ ਜਾਣਾ। ਹੁਣ ਉਹ ਰਸਤਾ ਬੰਦ ਸੀ, ਇਹ ਜੋੜਾ ਘਰ ਦੇ ਉੱਪਰ ਦੀ ਰਸਤਾ ਸੀ ਜਿਹੜਾ, ਫਿਰ ਇੱਥੇ ਵੇਖ ਸਕਦੇ ਆ ਪ੍ਰਸ਼ਾਸਨ ਦੇ ਆਲਾ ਅਧਿਕਾਰੀ ਜਿਹੜੇ ਸੀ ਉਹ ਅਗਲੇ ਪਾਸੇ ਪਹੁੰਚੇ ਆ ਤੇ ਤੁਸੀਂ ਤਸਵੀਰ ਵੇਖ ਸਕਦੇ ਹੋ, ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਜ਼ਰੂਰਤ ਪਈ ਹੋਈ ਆ ਕਿਉਂਕਿ ਦਮਦਮੀ ਟਕਸਾਲ ਤੇ ਨਿਹੰਗ ਸਿੰਘ ਜਥੇਬੰਦੀਆਂ, ਦਮਦਮੀ ਟਕਸਾਲ ਤੇ ਨਿਹੰਗ ਸਿੰਘ ਜਥੇਬੰਦੀਆਂ ਅਗਲੇ ਪਾਸੇ ਵੱਧ ਚੁੱਕੀਆਂ। ਰੋਕਣ ਦੀ ਕੋਸ਼ਿਸ਼ ਹੋਊਗੀ ਸ਼ਾਇਦ ਇਸ ਟਾਈਮ ਦੇ ਉੱਤੇ। ਇਸ ਟਾਈਮ ਇੱਕ ਤਸਵੀਰ ਬਿਲਕੁਲ ਜੋੜਾ ਘਰ ਦੇ ਸਾਹਮਣੇ ਆ, ਜੈਕਾਰਿਆਂ ਦੀ ਗੂੰਜ ਦੇ ਵਿੱਚ ਸੰਗਤ ਪਹੁੰਚ ਚੁੱਕੀ ਆ। ਅਗਲੇ ਪਾਸੇ ਲਾਈਨ ਬਣਾ ਕੇ ਪ੍ਰਸ਼ਾਸਨ ਖੜਾ ਹੋ ਚੁੱਕਿਆ।
ਰੋਕਣ ਦੀ ਕੋਸ਼ਿਸ਼ ਆ। ਹਰਪਾਲ ਸਿੰਘ ਜਿਹੜੇ ਕਿ ਵੱਡੇ ਪੁਲਿਸ ਅਧਿਕਾਰੀ ਆ, ਪ੍ਰਸ਼ਾਸਨ ਮੌਜੂਦ ਸੀ। ਇਹ ਸੰਗਤ ਨੂੰ ਰੋਕਿਆ ਜਾ ਰਿਹਾ ਇਸ ਟਾਈਮ ਦੇ ਉੱਤੇ ਤੇਜਾ ਸਿੰਘ ਸਮੁੰਦਰੀ ਹਾਲ ਜਾਣ ਵਾਸਤੇ ਰੋਕਣ ਦੀ ਕੋਸ਼ਿਸ਼ ਆ, ਪਰ ਜਦੋਂ ਸੰਗਤ ਦਾ ਹੜ੍ਹ ਹੋਵੇ ਸ਼ਾਇਦ ਰੋਕਣਾ ਮੁਸ਼ਕਲ ਹੋ ਜਾਊਗਾ ਪ੍ਰਸ਼ਾਸਨ ਨੂੰ। ਤੁਸੀਂ ਵੇਖ ਸਕਦੇ ਹੋ, ਪ੍ਰਸ਼ਾਸਨ ਅਧਿਕਾਰੀਆਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਦਮਦਮੀ ਟਕਸਾਲ ਦੇ ਜਿਹੜੇ ਮੁਖੀ ਆ, ਨੌਜਵਾਨ ਆ, ਉਹਨਾਂ ਨੇ ਪ੍ਰਸ਼ਾਸਨ ਨੂੰ ਸਾਈਡ ਤੇ ਕਰਨ ਤੋਂ ਬਾਅਦ ਦੇ ਵਿੱਚ ਆਪ ਅੱਗੇ ਵਧਣ ਦੀ ਕੋਸ਼ਿਸ਼ ਆ। ਪ੍ਰਸ਼ਾਸਨ ਫਿਰ ਵੀ ਪੂਰੀ ਕੋਸ਼ਿਸ਼ ਆ ਕਿ ਅਗਲੇ ਪਾਸੇ ਰੋਕਿਆ ਜਾਵੇ। ਮੈਂ ਗੁਰਮੀਤ ਨੂੰ ਕਹੂੰਗਾ ਇਧਰ ਉੱਪਰੋਂ ਜ਼ਰੂਰ ਇੱਕ ਸਾਂਝੀ ਕੀਤੀ ਜਾਵੇ ਤਸਵੀਰ। ਇਧਰਲੇ ਪਾਸਿਓਂ ਅਗਲੇ ਪਾਸੇ ਵਧਣ ਦੀ ਕਵਾਇਦ ਜਿਹੜੀ ਸੀ ਉਹ ਚੱਲ ਰਹੀ ਹੈ ਇਸ ਟਾਈਮ ਦੇ ਉੱਤੇ। ਪ੍ਰਸ਼ਾਸਨ ਰੋਕਣ ਦੀ ਕੋਸ਼ਿਸ਼ ਆ, ਪ੍ਰਸ਼ਾਸਨ ਵੱਲੋਂ ਰੋਕਣ ਦੀ ਕੋਸ਼ਿਸ਼ ਆ, ਪਰ ਦਮਦਮੀ ਟਕਸਾਲ ਦੇ ਸਿੰਘ ਜਿਹੜੇ ਆ, ਦਮਦਮੀ ਟਕਸਾਲ ਦੇ ਮੇਨ ਬੁਲਾਰੇ ਜਿਹੜੇ ਆ, ਉਹ ਅਗਲੇ ਪਾਸੇ ਵਧ ਰਹੇ ਆ। ਜੈਕਾਰਿਆਂ ਦੀ ਗੂੰਜ ਦੇ ਵਿੱਚ ਅੱਗੇ ਵਧਣ ਦੀ ਕਵਾਇਦ ਜਿਹੜੀ ਸੀ ਉਹ ਚੱਲ ਰਹੀ ਹੈ ਇਸ ਟਾਈਮ ਦੇ ਉੱਤੇ। ਪ੍ਰਸ਼ਾਸਨ ਮੌਜੂਦ ਸੀ ਪਰ ਨਹੀਂ ਰੋਕਿਆ ਗਿਆ। ਇਸ ਟਾਈਮ ਤੁਸੀਂ ਵੇਖ ਸਕਦੇ ਹੋ ਪੂਰੀਆਂ ਕੋਸ਼ਿਸ਼ਾਂ। ਅਗਲੀ ਤਸਵੀਰ ਤੁਹਾਨੂੰ ਬਿਲਕੁਲ ਹੁਣ ਲਾਸਟ ਸਟਾਪ ਹੋਊਗਾ ਤੇਜਾ ਸਿੰਘ ਸਮੁੰਦਰੀ ਹਾਲ ਵਾਲਾ, ਉਹ ਲਾਸਟ ਸਟਾਪ ਹੋਊਗਾ। ਉੱਥੇ ਫੇਰ ਰੋਕਾਂ ਲੱਗੀਆਂ ਹੋਣਗੀਆਂ। ਕੀ ਉਹਨਾਂ ਰੋਕਾਂ ਦੇ ਉੱਤੇ ਬਾਬਾ ਹਰਨਾਮ ਸਿੰਘ ਖਾਲਸਾ ਜੀ ਨਾਲ ਕੋਈ ਪ੍ਰਸ਼ਾਸਨ ਦੀ ਗੱਲਬਾਤ ਚੱਲਦੀ ਆ ਕਿ ਅਗਲੇ ਪਾਸੇ ਤੇਜਾ ਸਿੰਘ ਸਮੁੰਦਰੀ ਹਾਲ ਨਾ ਪਹੁੰਚਿਆ ਜਾ ਸਕੇ, ਕੋਈ ਇਹੋ ਜਿਹੀ ਗੱਲਬਾਤ ਹੁੰਦੀ ਆ? ਦੇਖਦੇ ਹਾਂ, ਅਗਲੀ ਤਸਵੀਰ ਤੁਹਾਨੂੰ ਸਾਂਝੀ ਕਰਦੇ ਹਾਂ। ਤੇਜਾ ਸਿੰਘ ਸਮੁੰਦਰੀ ਹਾਲ ਦੇ ਬਿਲਕੁਲ ਸਾਹਮਣੇ ਅਸੀਂ ਇਸ ਟਾਈਮ ਦੇ ਉੱਤੇ, ਜਿੱਥੇ ਸਵੇਰੇ ਪੁਲਿਸ ਬਲ ਵੀ ਤਾਇਨਾਤ ਸੀ, ਇੱਥੇ ਭਾਰੀ ਪੁਲਿਸ ਬਲ ਤਾਇਨਾਤ ਸੀ ਉਸ ਲੋਕੇਸ਼ਨ ਤੇ ਆ। ਗੁਰਮੀਤ, ਅਗਲੇ ਪਾਸੇ ਆ ਜਾਓ, ਮੈਨੂੰ ਲੱਗਦਾ ਕਿ ਅਗਲੀ ਤਸਵੀਰ ਅਹਿਮ ਹੋਊਗੀ। ਗੁਰਮੀਤ, ਮੈਂ ਕਹੂੰਗਾ ਕਿ ਅਗਲੇ ਪਾਸੇ ਆ ਜਾਓ, ਸ਼ਾਇਦ ਉਹ ਅਗਲੀ ਤਸਵੀਰ ਅਹਿਮ ਹੋ ਸਕਦੀ ਆ। ਇੱਕ ਪਾਸੇ ਤੇਜਾ ਸਿੰਘ ਸਮੁੰਦਰੀ ਹਾਲ ਵਾਲੇ ਪਾਸੇ ਬੈਰੀਗੇਟਿੰਗ, ਸ਼ਾਇਦ ਤੇਜਾ ਸਿੰਘ ਸਮੁੰਦਰੀ ਹਾਲ ਦਾ ਰਸਤਾ ਅੱਜ ਪ੍ਰਸ਼ਾਸਨ ਵੱਲੋਂ ਰੋਕਿਆ ਹੋਇਆ। ਇਹ ਵੇਖ ਸਕਦੇ ਆ, ਇਹ ਜ਼ਰੂਰ ਹਰ ਵਾਰੀ ਬੈਟਿੰਗ ਵੀ ਵੇਖਦੇ ਆ, ਪਰ ਉਹ ਰਸਤਾ ਫੇਰ ਪ੍ਰਸ਼ਾਸਨ ਵੱਲੋਂ ਰੋਕਿਆ ਹੋਇਆ। ਇਹ ਇੱਕ ਵੱਖਰੀ ਤਸਵੀਰ ਆ। ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਬਜਟ ਇਜਲਾਸ, ਪਰ ਇਧਰਲੇ ਪਾਸੇ ਰੋਕਣ ਦੀ ਕੋਸ਼ਿਸ਼ ਆ। ਇਹ ਤੇਜਾ ਸਿੰਘ ਸਮੁੰਦਰੀ ਹਾਲ ਨੂੰ ਜਾਣ ਵਾਲਾ ਰਸਤਾ ਸੀ, ਸਵੇਰੇ ਇਹ ਖੁੱਲ੍ਹਾ ਸੀ, ਅਸੀਂ ਉਹ ਤੁਹਾਨੂੰ ਤਸਵੀਰਾਂ ਸਾਂਝੀਆਂ ਕੀਤੀਆਂ ਸੀ, ਪਰ ਇਸ ਟਾਈਮ ਦੇ ਉੱਤੇ ਉਸ ਰਸਤੇ ਨੂੰ ਰੋਕਿਆ ਹੋਇਆ ਵਾ। ਇਸ ਟਾਈਮ ਤੁਸੀਂ ਤਸਵੀਰ ਵੇਖ ਸਕਦੇ ਹੋ, ਤੇਜਾ ਸਿੰਘ ਸਮੁੰਦਰੀ ਹਾਲ ਵਾਲਾ ਰਸਤਾ ਰੋਕਿਆ ਹੋਇਆ ਵਾ, ਪ੍ਰਸ਼ਾਸਨ ਦੀਆਂ ਰੋਕਾਂ ਵਾ। ਇਹ ਇਸ ਟਾਈਮ ਦੇ ਉੱਤੇ ਪ੍ਰਸ਼ਾਸਨ ਵੱਲੋਂ ਰੋਕਿਆ ਹੋਇਆ ਰਸਤਾ ਵਾ। ਦੀ ਗੱਲ ਕੀਤੀ ਸੀ, ਦਮਦਮੀ ਟਕਸਾਲ ਵੱਲੋਂ ਵੱਡੀ ਰੋਕ ਆ ਹੁਣ ਅਗਲੇ ਪਾਸੇ ਤੇ ਪ੍ਰਸ਼ਾਸਨ ਮੌਜੂਦ ਆ, ਪ੍ਰਸ਼ਾਸਨ ਮੌਜੂਦ ਆ। ਇੱਕ ਪਾਸੇ ਦਮਦਮੀ ਟਕਸਾਲ ਵੱਡੀ ਨੁਮਾਇੰਦਾ ਜਥੇਬੰਦੀ ਆ ਕੌਮ ਦੀ, ਇੱਕ ਪਾਸੇ ਐਸਜੀਪੀਸੀ।
ਤੇ ਦਮਦਮੀ ਟਕਸਾਲ, ਦੋ ਵੱਡੀਆਂ ਸਰਮੌਰ ਸੰਸਥਾਵਾਂ ਆਹਮੋ ਸਾਹਮਣੇ ਆ। ਪਹੁੰਚ ਚੁੱਕੇ ਆ ਇਸ ਟਾਈਮ ਦੇ ਉੱਤੇ ਦਮਦਮੀ ਟਕਸਾਲ। ਅਗਲੇ ਪਾਸੇ ਵਧਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਦੇਖਦੇ ਆ ਕਿ ਆ ਤੇਜਾ ਸਿੰਘ ਸਮੁੰਦਰੀ ਹਾਲ ਨੂੰ ਆਉਣ ਦਾ ਰਸਤਾ ਵਾ। ਮੈਂ ਗੁਰਮੀਤ ਨੂੰ ਕਹੂੰਗਾ ਦੋਵੇਂ ਪਾਸੇ ਤਸਵੀਰਾਂ ਦਿਖਾਲ ਦਿਓ। ਇਧਰਲੇ ਪਾਸੇ ਰਸਤਾ ਬੰਦ ਕੀਤਾ ਹੋਇਆ ਵਾ, ਤੇਜਾ ਸਿੰਘ ਸਮੁੰਦਰੀ ਹਾਲ ਵਾਲਾ ਰਸਤਾ ਬੰਦ ਆ। ਅਗਲੇ ਪਾਸੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਵੱਡਾ ਕਾਫਲਾ ਵਾ। ਕੌਮ ਦੀਆਂ ਦੋ ਨੁਮਾਇੰਦਾ ਜਥੇਬੰਦੀਆਂ, ਦਮਦਮੀ ਟਕਸਾਲ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਅਕਸਰ ਨਾਮ ਲੈਂਦੇ ਅਸੀਂ, ਉਹ ਤੋਂ ਪਹਿਲੋਂ ਲੰਬਾ ਸਮਾਂ ਤੋਂ ਆਪਣੀਆਂ ਸੇਵਾਵਾਂ ਬਾਬਾ ਦੀਪ ਸਿੰਘ ਤੋਂ ਲੈ ਕੇ ਹੁਣ ਤੱਕ ਸੇਵਾਵਾਂ ਦਿੱਤੀਆਂ ਜਾ ਰਹੀਆਂ, ਉਹਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਜੀ ਤੇ ਨਾਲ ਨਾਲ ਐਸਜੀਪੀਸੀ, ਸਿੱਖਾਂ ਦੀ ਸਰਮੌਰ ਜਥੇਬੰਦੀ ਐਸਜੀਪੀਸੀ, ਦੋਵੇਂ ਜਥੇਬੰਦੀਆਂ ਇਸ ਟਾਈਮ ਦੇ ਉੱਤੇ ਆਹਮੋ ਸਾਹਮਣੇ ਕਹਿ ਸਕਦੇ ਹਾਂ, ਕੋਈ ਟਕਰਾਅ ਨਾ ਹੋਵੇ। ਬਾਬਾ ਹਰਨਾਮ ਸਿੰਘ ਖਾਲਸਾ ਨਾਲ ਥੋੜ੍ਹੀ ਦੇਰ ਪਹਿਲਾਂ ਗੱਲਬਾਤ ਹੋਈ ਸੀ, ਉਹਨਾਂ ਕਿਹਾ ਕਿ ਅਸੀਂ ਐਸਜੀਪੀਸੀ ਦਾ ਸਤਿਕਾਰ ਕਰਦੇ ਹਾਂ, ਪਰ ਉੱਚ ਅਹੁਦਿਆਂ ਤੇ ਬੈਠੇ ਹੋਏ ਉਹਨਾਂ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਰੀਤੀ ਰਿਵਾਜ ਤੇ ਕਿਵੇਂ ਦੇ ਬਾਨਾਂ ਦੀ ਤਾਜਪੋਸ਼ੀ ਤੇ ਸਿੰਘ ਸਾਹਿਬਾਨਾਂ ਦੀ ਲਾਉਣ ਦੀ ਜਿਹੜੀ ਪ੍ਰਕਿਰਿਆ ਤੇ ਲਾਹੁਣ ਦੀ ਪ੍ਰਕਿਰਿਆ ਸੀ, ਉਹਦੇ ਉੱਤੇ ਵੀ ਸਵਾਲ ਚੁੱਕੇ ਸੀ। ਤੇ ਨਾਲ ਨਾਲ ਇਹ ਵੀ ਗੱਲ ਕਰ ਦਿੱਤੀ ਸੀ ਕਿ ਤਿੰਨ ਸਿੰਘ ਸਾਹਿਬਾਨਾਂ ਦੀ ਜਿੰਨਾ ਚਿਰ ਤਾਜਪੋਸ਼ੀ ਨਹੀਂ ਹੁੰਦੀ, ਤਿੰਨ ਸਿੰਘ ਸਾਹਿਬਾਨ ਨਹੀਂ ਲਿਆ ਜਾਂਦਾ, ਓਨਾ ਚਿਰ ਅਸੀਂ ਰੋਸ ਧਰਨਾ ਇੱਥੇ ਰੱਖਾਂਗੇ। ਇਹ ਬਾਬਾ ਹਰਨਾਮ ਸਿੰਘ ਖਾਲਸਾ ਨੇ ਥੋੜ੍ਹੀ ਦੇਰ ਪਹਿਲਾਂ ਕਿਹਾ ਸੀ, ਕਿਉਂਕਿ ਜਦੋਂ ਗੱਲਬਾਤ ਕੀਤੀ ਸੀ ਉਹਨਾਂ ਕਿਹਾ ਕਿ ਅਸੀਂ ਓਨਾ ਚਿਰ ਇਸੇ ਤਰ੍ਹਾਂ ਹੀ ਪ੍ਰਦਰਸ਼ਨ ਚੱਲੂਗਾ ਜਿੰਨਾ ਚਿਰ ਤਿੰਨ ਸਿੰਘ ਸਾਹਿਬਾਨਾਂ ਦੀ ਤਾਜਪੋਸ਼ੀ ਦੁਬਾਰਾ ਨਹੀਂ ਹੁੰਦੀ। ਦੂਜੇ ਪਾਸੇ ਉਹਨਾਂ ਕਿਹਾ ਕਿ ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ, ਕੁਲਦੀਪ ਸਿੰਘ ਗੜਗੱਜ ਦਾ ਵੀ ਕਿਹਾ ਉਹਨਾਂ ਕਿ ਸਤਿਕਾਰਯੋਗ ਆ, ਪਰ ਅਸੀਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ ਪ੍ਰਦਰਸ਼ਨ ਕਰਨਾ ਵਾ, ਰੋਸ ਪ੍ਰਦਰਸ਼ਨ ਆ, ਤਿੰਨ ਸਿੰਘ ਸਾਹਿਬਾਨਾਂ ਦੀ ਨਿਯੁਕਤੀਆਂ ਦਾ ਕਾਰਨ ਆ, ਵਿਧੀ ਵਿਧਾਨ ਦੀ ਗੱਲ ਆ ਕਿ ਵਿਧੀ ਵਿਧਾਨ ਜਿਹੜਾ ਵਾ ਉਹ ਬਣਨਾ ਚਾਹੀਦਾ ਵਾ, ਇਸ ਟਾਈਮ ਦੇ ਉੱਤੇ ਵਿਧੀ ਵਿਧਾਨ ਬਣਨਾ ਚਾਹੀਦਾ ਵਾ। ਇੱਥੇ ਤਸਵੀਰਾਂ ਜਿਹੜੀਆਂ ਚਾਰ ਚੁਫੇਰਿਆਂ ਦਿਖਾ ਰਹੇ ਆ ਇਸ ਟਾਈਮ ਦੇ ਉੱਤੇ, ਇੱਕ ਪਾਸੇ ਐਸਜੀਪੀਸੀ, ਦੂਜੇ ਪਾਸੇ ਦਮਦਮੀ ਟਕਸਾਲ, ਇੱਕ ਪਾਸੇ ਐਸਜੀਪੀਸੀ ਤੇ ਦੂਜੇ ਪਾਸੇ ਦਮਦਮੀ ਟਕਸਾਲ ਆ। ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ, ਉਹਨਾਂ ਵੱਲੋਂ ਜਿਹੜਾ ਕਿ ਇੱਕ ਸੁਨੇਹਾ ਦਿੱਤਾ ਗਿਆ ਸੀ ਕਿ ਅੱਗੇ ਵਧਣ ਦਿੱਤਾ ਜਾਵੇ, ਸਾਨੂੰ ਰੋਕਿਆ ਨਾ ਜਾਵੇ, ਅਸੀਂ ਸ਼ਾਂਤਮਈ ਜਾਣਾ ਵਾ। ਤੇ ਇਸ ਟਾਈਮ ਦੇ ਉੱਤੇ ਦਮਦਮੀ ਟਕਸਾਲ ਵੱਲੋਂ ਉਹ ਸ਼ਾਂਤਮਈ ਰੋਸ ਪ੍ਰਦਰਸ਼ਨ, ਉਹਦੀਆਂ ਤਸਵੀਰਾਂ ਦਿਖਾ ਰਹੇ ਆ ਤੁਹਾਨੂੰ, ਜਿਹੜਾ ਇਸ ਟਾਈਮ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਿਲਕੁਲ ਨੇੜੇ ਆ। ਤੇਜਾ ਸਿੰਘ ਸਮੁੰਦਰੀ ਹਾਲ ਤੋਂ ਅਗਲੇ ਪਾਸੇ ਬਸ ਕੁਝ ਕੁ ਕਦਮ ਆ ਤੇਜਾ ਸਿੰਘ ਸਮੁੰਦਰੀ ਹਾਲ ਦੇ। ਉਧਰ ਬਜਟ ਇਜਲਾਸ ਆ, ਜੇ ਅੰਦਰ ਦੀ ਗੱਲ ਕਰਦੇ ਆ ਤਾਂ ਅੱਜ ਬਜਟ ਇਜਲਾਸ ਆ, ਸ਼੍ਰੋਮਣੀ ਕਮੇਟੀ ਦਾ ਬਜਟ ਇਜਲਾਸ ਚੱਲ ਰਿਹਾ ਵਾ ਤੇ ਨਾਲ ਨਾਲ ਇਸ ਟਾਈਮ ਦੇ ਉੱਤੇ ਤੇਜਾ ਸਿੰਘ ਸਮੁੰਦਰੀ ਹਾਲ ਵਾਲੇ ਪਾਸੇ ਅੱਗੇ ਵਧਣ ਦੀ ਪ੍ਰਕਿਰਿਆ ਜਿਹੜਾ ਕਿ ਦਮਦਮੀ ਟਕਸਾਲ ਵੱਲੋਂ ਵੀ ਕੀਤੀ ਜਾ ਰਹੀ ਹੈ। ਤੇਜਾ ਸਿੰਘ ਸਮੁੰਦਰੀ ਹਾਲ ਦੇ ਬਿਲਕੁਲ ਨੇੜੇ ਪਹੁੰਚੇ ਆ, ਰੋਕਾਂ ਸੀ ਅਗਲੇ ਪਾਸੇ ਪ੍ਰਸ਼ਾਸਨ ਵੱਲੋਂ ਲਾਈਆਂ ਹੋਈਆਂ ਸੀ ਤੇ ਇਸ ਟਾਈਮ ਦੇ ਉੱਤੇ ਦਮਦਮੀ ਟਕਸਾਲ ਦੇ ਮੁਖੀ ਨਾਲ ਆਪਾਂ ਜੇ ਗੱਲ ਕਰੀਏ ਸੰਤ ਸਮਾਜ, ਦਿੱਲੀ ਕਮੇਟੀ ਤੇ ਹਰਿਆਣਾ ਕਮੇਟੀ, ਸਾਰੇ ਹੀ ਜਿਹੜੇ ਉੱਥੋਂ ਚੱਲੇ ਸੀ ਗੋਲਡਨ ਗੇਟ ਤੋਂ ਤੇ ਉਹਦੇ ਬਿਲਕੁਲ ਨੇੜੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਨੇੜੇ ਬੈਠ ਚੁੱਕੇ ਆ। ਉਹਦੇ ਪਾਸੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਬਜਟ ਇਜਲਾਸ ਚੱਲ ਰਿਹਾ। ਬਜਟ ਇਜਲਾਸ ਦੇ ਵਿੱਚ ਇੱਕ ਪਾਸੇ ਬਜਟ ਇਜਲਾਸ ਆ, ਦੂਜੇ ਪਾਸੇ ਜਿਹੜੇ ਵਿਰੋਧੀ ਧਿਰ ਸੀ ਉਹ ਵੀ ਵਾਕਆਊਟ ਕਰਕੇ ਬਾਹਰ ਆਈ ਆ ਤੇ ਉੱਥੇ ਵੀ ਨਾਅਰੇਬਾਜ਼ੀ ਹੋ ਰਹੀ ਆ। ਉਹਦੇ ਵਿੱਚ ਹੁਣੇ ਭਾਈ ਮਨਜੀਤ ਸਿੰਘ ਤੇ ਬਾਕੀ ਜਿਹੜੇ ਉਹਨਾਂ ਦੇ ਵਿਰੋਧੀ ਆ, ਖਾਸ ਕਰਕੇ ਇਸ ਟਾਈਮ ਤੇ ਦੋ ਧੜੇ ਬਣ ਚੁੱਕੇ ਅੰਦਰ ਵੀ, ਤੇ 40 ਮੈਂਬਰ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਆ 40, ਉਹਨਾਂ ਨੇ ਲਿਖ ਕੇ ਵੀ ਦਿੱਤਾ ਹੋਇਆ ਕਿ ਜੋ ਕੁਝ ਬਣਿਆ ਹੋਇਆ, ਜੋ ਕੁਝ ਹੋਇਆ ਸਿੰਘ ਸਾਹਿਬਾਨ ਦੀ ਨਿਯੁਕਤੀ ਵਾਸਤੇ ਉਹਦਾ ਕੋਈ ਵਿਧੀ ਵਿਧਾਨ ਬਣੇ। ਤੇ ਇੱਕ ਦਿਨ ਪਹਿਲੋਂ ਦੀ ਗੱਲ ਆ, ਹਰਜਿੰਦਰ ਸਿੰਘ ਧਾਮੀ ਦਾ ਬਿਆਨ ਵੀ ਆ ਚੁੱਕਾ ਕਿ ਹੁਣ ਵਿਧੀ ਵਿਧਾਨ ਬਣੂਗਾ। ਪਰ ਵਿਧੀ ਵਿਧਾਨ ਤੇ ਕਿੰਤੂ ਪਰੰਤੂ ਜ਼ਰੂਰ ਹੋ ਰਹੀ ਆ ਕਿ ਜਦੋਂ ਸਿੰਘ ਸਾਹਿਬਾਨ ਨੂੰ ਲਿਆਂਦਾ ਜਾਂਦਾ ਵਾ ਉਦੋਂ ਤੇ ਹਾਥੀਆਂ ਤੇ ਤੇ ਘੋੜਿਆਂ ਤੇ ਬਿਠਾ ਕੇ ਲਿਆ ਜਾਂਦਾ, ਪਰ ਪ੍ਰਕਿਰਿਆ ਕੀ ਆ ਜਾਣ ਦੀ? ਜਾਣ ਵੇਲੇ ਬੜੇ ਲੰਬੇ ਸਮੇਂ ਤੋਂ ਪ੍ਰਕਿਰਿਆ ਉਹ ਚੱਲ ਰਹੀ ਹੈ ਕਿ ਜਾਣ ਵੇਲੇ ਕਿਰਦਾਰ ਕੁਸ਼ੀ ਹੋਈ, ਉਹ ਗਿਆਨੀ ਹਰਪ੍ਰੀਤ ਸਿੰਘ ਹੋਣ, ਗਿਆਨੀ ਰਘਬੀਰ ਸਿੰਘ ਜਾਂ ਗਿਆਨੀ ਸੁਲਤਾਨ ਸਿੰਘ। ਗਿਆਨੀ ਸੁਲਤਾਨ ਸਿੰਘ ਦੇ ਕਿਰਦਾਰ ਕੁਸ਼ੀ ਨਹੀਂ ਹੋਈ, ਪਰ ਅਚਾਨਕ ਉਹਨਾਂ ਨੂੰ 26 ਦਿਨਾਂ ਤੋਂ ਲਾਹ ਦਿੱਤਾ ਜਾਂਦਾ ਵਾ। ਇਸ ਗੱਲ ਦੇ ਵਿਰੋਧ ਦੇ ਵਿੱਚ ਜਿੱਥੇ ਬਾਬਾ ਹਰਨਾਮ ਸਿੰਘ ਖਾਲਸਾ ਵੱਲੋਂ ਕਿਹਾ ਗਿਆ ਕਿ ਜਾਂ ਤੇ ਤਿੰਨ ਸਿੰਘ ਸਾਹਿਬਾਨਾਂ ਨੂੰ ਬਹਾਲ ਕੀਤਾ ਜਾਵੇ, ਤੇ ਦੂਜੇ ਪਾਸੇ ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਨੂੰ ਇਸ ਟਾਈਮ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਿੰਘ ਸਾਹਿਬ ਲਗਾ ਦਿੱਤਾ ਗਿਆ ਵਾ, ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਲਗਾ ਦਿੱਤਾ ਗਿਆ ਵਾ, ਟੇਕ ਸਿੰਘ ਧਨੌਲਾ, ਜਿਨ੍ਹਾਂ ਦੀ ਅਜੇ ਕੋਈ ਤਾਜਪੋਸ਼ੀ ਦੀ ਨਾ ਕੋਈ ਫੋਟੋ ਆਈ ਆ, ਨਾ ਕੋਈ ਵੀਡੀਓ ਆਈ ਆ। ਹਾਂ, ਉਹਨਾਂ ਨੂੰ ਪਦਵੀ ਜ਼ਰੂਰ ਉੱਥੋਂ ਦੇ ਦਿੱਤੀ ਗਈ ਆ ਦਮਦਮਾ ਸਾਹਿਬ ਦੀ। ਅਜੇ ਤੱਕ ਉਹਦਾ ਅਜੇ ਟੇਕ ਸਿੰਘ ਧਨੌਲਾ ਵੱਲੋਂ ਨਾ ਤੇ ਕਿਤੇ ਬੋਲਿਆ ਗਿਆ ਵਾ, ਨਾ ਕੁਝ ਬਾਹਰ ਪਤਾ ਲੱਗਾ ਵਾ, ਤੇ ਨਾ ਅਜੇ ਤੱਕ ਕੋਈ ਫੋਟੋ ਜਾਂ ਵੀਡੀਓ ਨਿਕਲੀ ਆ ਕਿ ਉਹਨਾਂ ਵੱਲੋਂ ਤਾਜਪੋਸ਼ੀ ਹੋਈ ਆ, ਕਿ ਉਹਨਾਂ ਨੂੰ ਉਹਨਾਂ ਹਾਥੀਆਂ ਤੇ ਘੋੜਿਆਂ ਤੇ ਲਿਆ ਕੇ ਤੇ ਉਹ ਪਦਵੀ ਦੇ ਦਿੱਤੀ ਗਈ ਆ। ਜਾਣ ਦੀ ਪ੍ਰਕਿਰਿਆ ਜਿਹੜੀ ਆ, ਜਿਵੇਂ ਬਾਬਾ ਹਰਨਾਮ ਸਿੰਘ ਖਾਲਸਾ ਨੇ ਵੀ ਗੱਲ ਕੀਤੀ ਸੀ ਤੇ ਉਧਰ ਹਰਜਿੰਦਰ ਸਿੰਘ ਧਾਮੀ ਵੀ ਕਹਿੰਦੇ ਕਿ ਅੱਜ ਕੋਈ ਨਾ ਕੋਈ ਸ਼ਾਇਦ ਰੂਪਰੇਖਾ ਉਲੀਕੀ ਜਾਊਗੀ ਇਸ ਟਾਈਮ ਦੇ ਉੱਤੇ ਵੀ ਹੁਣ ਵਿਧੀ ਵਿਧਾਨ ਵੱਖਰਾ ਹੋਊਗਾ। ਉਹ ਵਿਧੀ ਵਿਧਾਨ ਕੀ ਹੋਊਗਾ? ਵਿਧੀ ਵਿਧਾਨ ਦੇ ਵਿੱਚ ਹੋਊਗਾ ਕਿ ਸਿੰਘ ਸਾਹਿਬਾਨ ਇੱਕ ਹੀ ਨਿਯੁਕਤੀ ਤੇ ਰਹਿ ਸਕਦੇ ਆ। ਜਿਵੇਂ ਗਿਆਨੀ ਰਘਬੀਰ ਸਿੰਘ ਇੱਕ ਪਾਸੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਤੇ ਨਾਲ ਉਹ ਹੈੱਡ ਗ੍ਰੰਥੀ ਸਾਹਿਬਾਨ ਸੀ। ਜੇ ਦੂਜੇ ਪਾਸੇ ਗਿਆਨੀ ਸੁਲਤਾਨ ਸਿੰਘ ਦੀ ਗੱਲ ਕਰਦੇ ਆ, ਉਹ ਗ੍ਰੰਥੀ ਸਾਹਿਬਾਨ ਸੀ ਤੇ ਨਾਲ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਿੰਘ ਸਾਹਿਬਾਨ ਸੀ। ਇਹ ਵੀ ਹੋਇਆ ਕਿ ਇੱਕ ਹੀ ਅਹੁਦਾ ਹੋਊਗਾ, ਜਾਂ ਤਾਂ ਸਿੰਘ ਸਾਹਿਬ ਹੋਣਗੇ ਜਾਂ ਉਹ ਜਥੇਦਾਰ ਹੋਣਗੇ ਜਾਂ ਤੇ ਹੋਰ ਸੇਵਾਵਾਂ ਨਿਭਾਉਂਦੇ ਹੋਣਗੇ, ਉਹਨਾਂ ਕੇਵਲ ਇੱਕ ਹੀ ਅਹੁਦਾ ਹੋਊਗਾ। ਪਰ ਅੱਜ ਖਾਸ ਕਰਕੇ ਜਿਹੜਾ ਦੋ ਸੰਸਥਾਵਾਂ, ਸਾਡੀਆਂ ਸਰਮੌਰ ਸੰਸਥਾਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਨਾਲ ਦਮਦਮੀ ਟਕਸਾਲ, ਬੜਾ ਚਿੱਲ ਰਲੇਵਾਂ ਚੱਲਿਆ। ਜੇ ਆਪਾਂ ਗੱਲ ਕਰੀਏ ਹੁਣੇ ਆਪ ਜਦੋਂ ਬਾਬਾ ਹਰਨਾਮ ਸਿੰਘ ਖਾਲਸਾ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਇੱਕ ਸਵਾਲ ਵੀ ਕੀਤਾ, ਤੰਜ ਵੀ ਕੱਸਿਆ। ਉਹ ਕਹਿੰਦੇ ਪੰਜ ਵਾਰੀ ਦੇ ਮੁੱਖ ਮੰਤਰੀ ਸਾਹਿਬ ਸਾਨੂੰ ਦੱਸ ਦੇਣ ਜਿਹੜੇ ਬਣੇ ਸੀ ਜਾਂ ਉਹਨਾਂ ਦਾ ਕਾਰਜਭਾਰ ਜਿਹਨਾਂ ਨੇ ਸੰਭਾਲਿਆ ਨਾਲ, ਕਿ ਉਦੋਂ ਤੁਹਾਡੇ ਬੀਜੇਪੀ ਤੇ ਆਰਐਸਐਸ ਨਾਲ ਰਲੇਵੇਂ ਸੀ, ਅੱਜ ਤੁਸੀਂ ਮੇਰੇ ਤੇ ਸਵਾਲ ਕਰ ਰਹੇ ਹੋ। ਤੇ ਜੇ ਦੂਜੇ ਪਾਸੇ ਦਾਦੂਵਾਲ ਸਾਹਿਬ ਦੀ ਗੱਲ ਕਰਦੇ ਆ ਤੇ ਜਾਂ ਕਾਲਕਾ ਸਾਹਿਬ ਦੀ, ਤੇ ਸਿੱਧੀਆਂ ਨਿਸ਼ਾਨੇ ਜ਼ਰੂਰ ਆਉਂਦੇ ਆ ਕਿ ਤਾਰਾਂ ਬੀਜੇਪੀ ਤੇ ਆਰਐਸਐਸ ਨਾਲ ਜੁੜੀਆਂ ਹੋਈਆਂ, ਕਿਉਂਕਿ ਜੇ ਦਿੱਲੀ ਕਮੇਟੀ ਤੇ ਹਰਿਆਣਾ ਕਮੇਟੀ ਨੂੰ ਵੇਖਿਆ ਜਾਵੇ ਤੇ ਸਰਪ੍ਰਸਤੀ ਕਿਤੇ ਨਾ ਕਿਤੇ ਹੈ, ਮਿਲ ਰਹੀ ਹੈ ਉਹਨਾਂ ਨੂੰ। ਹਰਿਆਣਾ ਕਮੇਟੀ ਇਸ ਟਾਈਮ ਤੇ ਬੀਜੇਪੀ ਦੀ ਸਰਪ੍ਰਸਤੀ ਚੱਲ ਰਹੀ ਹੈ, ਦਿੱਲੀ ਕਮੇਟੀ ਕਿਤੇ ਨਾ ਕਿਤੇ ਬੀਜੇਪੀ ਦੀ ਸਰਪ੍ਰਸਤੀ ਚੱਲ ਰਹੀ ਹੈ। ਤੇ ਤਾਰਾਂ ਜਿਹੜੀਆਂ ਦੱਸੀਆਂ ਜਾ ਰਹੀਆਂ, ਸਵੇਰੇ ਵੀ ਗੁਰਚਰਨ ਸਿੰਘ ਗਰੇਵਾਲ ਜੀ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਕਿ ਤਾਰਾਂ ਤੇ ਕਿਤੇ ਹੋਰ ਜੁੜਦੀਆਂ, ਇੱਕ ਅੱਧਾ ਦਿਨ ਦੇ ਦਿਓ, ਸਾਰੇ ਖੁਲਾਸੇ ਹੋਣਗੇ। ਤਾਰਾਂ ਜੁੜਨ ਦੀ ਜਦੋਂ ਬਾਬਾ ਹਰਨਾਮ ਸਿੰਘ ਨਾਲ ਗੱਲ ਕੀਤੀ ਕਿ ਕੀ ਤੁਹਾਡੀਆਂ ਤਾਰਾਂ ਬੀਜੇਪੀ ਨਾਲ ਵਾ, ਆਰਐਸਐਸ ਨਾਲ ਜੁੜੀਆਂ ਹੋਈਆਂ, ਕਹਿੰਦੇ ਕਿ ਰਾਜ ਭਾਗ ਤੁਹਾਡਾ ਸੀ, ਜਦੋਂ ਤੁਹਾਡੇ ਸੋਹਲੇ ਗਾਉਂਦੇ ਸੀ ਉਦੋਂ ਸਾਡੀਆਂ ਤਾਰਾਂ ਨਹੀਂ ਸੀ ਜੁੜਦੀਆਂ, ਕਿਉਂਕਿ ਤੁਸੀਂ ਉਦੋਂ ਅਲਾਇੰਸ ਕੀਤਾ ਹੋਇਆ ਸੀ। ਇਹ ਸਵਾਲ ਬਾਬਾ ਹਰਨਾਮ ਸਿੰਘ ਖਾਲਸਾ ਨੇ ਕੀਤੇ ਆ। ਇਸ ਤਰ੍ਹਾਂ ਹੁਣ ਜਿਹੜਾ ਉੱਥੋਂ ਕਾਫਲਾ ਚੱਲਿਆ ਸੀ, ਜੇ ਆਪਾਂ ਗੱਲ ਕਰੀਏ ਗੋਲਡਨ ਗੇਟ ਤੋਂ, ਉਹ ਬਿਲਕੁਲ ਸਾਹਮਣੇ ਇਸ ਟਾਈਮ ਦੇ ਉੱਤੇ ਪਹੁੰਚ ਚੁੱਕਾ ਵਾ ਤੇਜਾ ਸਿੰਘ ਸਮੁੰਦਰੀ ਹਾਲ ਦੇ। ਕੇਵਲ 2 ਕੁ ਮਿੰਟ ਦੀ ਕਦਮ ਦੇ ਉੱਤੇ ਦੂਸਰੇ ਤੇਜਾ ਸਿੰਘ ਸਮੁੰਦਰੀ ਹਾਲ ਆ। ਪਰ ਇੱਥੇ ਦਮਦਮੀ ਟਕਸਾਲ ਦੇ ਮੁਖੀ, ਦਿੱਲੀ ਕਮੇਟੀ ਦੇ ਮੁਖੀ ਤੇ ਬਲਜੀਤ ਸਿੰਘ ਦਾਦੂਵਾਲ, ਜਿਨ੍ਹਾਂ ਨੂੰ ਹਰਿਆਣੇ ਦੇ ਵਿੱਚ ਵੱਡੀਆਂ ਜ਼ਿੰਮੇਵਾਰੀਆਂ ਮਿਲੀਆਂ, ਪਰ ਉਹ ਪਿਛਲੇ ਵਾਰ, ਇਸ ਵਾਰ ਇਲੈਕਸ਼ਨ ਹਾਰ ਚੁੱਕੇ ਆ, ਉਹਨਾਂ ਵੱਲੋਂ ਆਪਣੀ ਸੇਵਾ ਸੰਭਾਲ ਉੱਥੇ ਹੋਈ ਆ, ਜੋ ਵੀ ਮਿਲੀਆਂ ਸੇਵਾਵਾਂ, ਉਹ ਵੀ ਪਹੁੰਚੇ ਹੋਏ ਆ, ਸੰਤ ਸਮਾਜ ਪਹੁੰਚਿਆ ਹੋਇਆ। ਵੇਖਦੇ ਆ ਅਗਲੀ ਪ੍ਰਕਿਰਿਆ ਕੀ ਹੁੰਦੀ ਆ। ਉਧਰਲੇ ਪਾਸੇ ਬਜਟ ਇਜਲਾਸ ਵੀ ਚੱਲ ਰਿਹਾ ਵਾ ਇਸ ਟਾਈਮ ਦੇ ਉੱਤੇ। ਬਜਟ ਇਜਲਾਸ ਦੇ ਵਿੱਚ ਜੋ ਗੱਲਬਾਤ ਹੁੰਦੀ ਆ, ਉਹਦੇ ਨਾਲ ਤੁਹਾਨੂੰ ਸਾਂਝ ਪਾਵਾਂਗੇ। ਉਹ ਵੀ ਤਸਵੀਰਾਂ ਤੁਹਾਨੂੰ Akaal Channel ਦੇ ਮਾਧਿਅਮ ਨਾਲ ਜ਼ਰੂਰ ਦਿਖਾਵਾਂਗੇ ਅਸੀਂ। ਜੁੜੋ ਰਹੋ।